ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ। ਸੋ Study ਅਬਰੋਡ ਨੂੰ ਲੈ ਕੇ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ 90413 90412 ਤੇ ਕਾਲ ਕਰ ਸਕਦੇ ਹੋ, ਇਸ ਲਾਈਵ ਸੈਸ਼ਨ ਦਾ ਹਿੱਸਾ ਬਣ ਸਕਦੇ ਹੋ। ਅੱਜ ਦੇ ਸਾਡੇ ਗੈਸਟ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਸੀਨੀਅਰ ਕੰਸਲਟੈਂਟ ਅਮਨਦੀਪ ਸਿੰਘ ਜੀ। ਅਮਨਦੀਪ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਸਟੂਡੈਂਟਸ, Canada, USA, UK, Germany, ਕਿਸੇ ਵੀ ਕੰਟਰੀ ਨਾਲ ਰਿਲੇਟਡ ਤੁਹਾਡਾ ਕੋਈ ਸਵਾਲ ਹੈ, 30 ਮਿੰਟ ਦਾ ਸਾਡਾ ਇਹ ਲਾਈਵ ਸੈਸ਼ਨ ਹੈ, ਇਸ ਸੈਸ਼ਨ ਦਾ ਹਿੱਸਾ ਬਣੋ। ਸੋ ਪੂਰੀ ਕੋਸ਼ਿਸ਼ ਰਹੇ ਕਿ ਸਾਡੀ ਤੁਹਾਡੇ ਸਾਰੇ ਡਾਊਟਸ ਕਲੀਅਰ ਕੀਤੇ ਜਾ ਸਕਣ ਇਸ ਸੈਸ਼ਨ ਦੇ ਦੌਰਾਨ। ਈਵਨ ਜਿਹੜੇ ਸਟੂਡੈਂਟਸ ਦੀਆਂ ਫਾਈਲਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਵੀ ਕੋਈ ਦਿੱਕਤ ਆ ਰਹੀ ਹੈ ਤਾਂ ਤੁਸੀਂ ਜ਼ਰੂਰ ਪੁੱਛ ਸਕਦੇ ਹੋ, ਕਾਲ ਕਰ ਸਕਦੇ ਹੋ। ਨਾਲ ਦੀ ਨਾਲ ਅਸੀਂ ਕਮੈਂਟ ਸੈਕਸ਼ਨ ਦੇ ਵੀ ਜਵਾਬ ਦਵਾਂਗੇ। ਸੋ ਕਮੈਂਟ 'ਚ ਤੁਸੀਂ ਆਪਣਾ ਪ੍ਰੋਫਾਈਲ ਸ਼ੇਅਰ ਕਰਕੇ ਵੀ ਸਵਾਲ ਪੁੱਛ ਸਕਦੇ ਹੋ। ਸੋ ਅਮਨਦੀਪ ਜੀ, ਪਹਿਲਾਂ ਆਪਾਂ Australia ਦੇ ਅਪਡੇਟਸ ਜ਼ਰੂਰ ਇੱਕ ਵਾਰ ਲਵਾਂਗੇ ਤੁਹਾਡੇ ਤੋਂ, ਬਟ ਕੁਝ ਸਟੂਡੈਂਟਸ ਕਮੈਂਟ ਸੈਕਸ਼ਨ 'ਚ ਵੇਟ ਕਰ ਰਹੇ ਨੇ, ਪਹਿਲਾਂ ਉਹਨਾਂ ਦੇ ਕਮੈਂਟ ਲੈ ਲੈਂਦੇ ਹਾਂ।
ਜ਼ਰੂਰ ਸਰ। ਸਰ, ਲੈਕੋਰਡਨ ਬਲੂ ਦੀ COE ਕਿੰਨੇ Time 'ਚ ਆ ਜਾਂਦੀ ਹੈ? ਸੁਖਮਨ, ਦੇਖੋ, ਇਹ I think ਤੁਸੀਂ ਪਹਿਲਾਂ ਵੀ ਸਾਡੇ ਨਾਲ ਕਨੈਕਟ ਕੀਤਾ ਹੋਇਆ ਆ। ਸੋ ਲੈਕੋਰਡਨ ਬਲੂ ਦੀ ਜਿਹੜੀ COE ਆ, ਵੈਲੀਡੇਟਡ Time ਦੇਖੋ ਕੇਸ ਬਾਈ ਕੇਸ ਵੇਰੀ ਕਰਦਾ ਆ, ਠੀਕ ਹੈ। It depends upon your application, your funds, ਤੁਸੀਂ ਕਿਸ ਹਿਸਾਬ ਨਾਲ ਸ਼ੇਅਰ ਕੀਤੇ ਹੋਏ ਆ। ਹਰ ਇੱਕ ਇੰਸਟੀਟਿਊਸ਼ਨ ਦਾ ਆਪਣਾ ਟਾਈਮਲਾਈਨ ਹੁੰਦਾ ਹੈ, ਠੀਕ ਹੈ। ਬਟ ਮੈਂ ਤੁਹਾਨੂੰ ਇਹ ਜ਼ਰੂਰ ਕਹੂੰਗਾ, within 1, 1.5 month maximum ਤੁਹਾਡੀ ਕਲੀਅਰੈਂਸ ਹੋ ਜਾਣੀ ਚਾਹੀਦੀ ਹੈ, ਜੇ ਤੁਹਾਡੇ ਸਾਰੇ ਦੇ ਸਾਰੇ ਡਾਕੂਮੈਂਟਸ ਇਨ ਸਿੰਕ ਆ। ਬਟ ਜੇ ਤੁਹਾਡੇ ਤੋਂ ਡਾਕੂਮੈਂਟਸ ਬਾਰ-ਬਾਰ ਮੰਗਾਏ ਜਾ ਰਹੇ, ਤੁਹਾਡੇ ਕਿਸੇ ਡਾਕੂਮੈਂਟਸ ਉੱਤੇ ਕੁਐਸਚਨ ਮਾਰਕ ਹੈ, ਤੁਹਾਡੇ ਤੋਂ ਦੁਬਾਰਾ ਮੰਗਾਇਆ ਜਾ ਰਿਹਾ, ਤਾਂ ਆਟੋਮੈਟਿਕਲੀ ਤੁਹਾਡਾ ਟਾਈਮਲਾਈਨ ਇਨਕਰੀਜ਼ ਹੋ ਜਾਏਗਾ। ਬਟ ਜੇ ਤੁਹਾਡੀ ਫੰਡਿੰਗ ਇਨ ਸਿੰਕ ਹੈਗੀ ਹੈ, ਤਾਂ 1-2 ਹਫ਼ਤੇ 'ਚ ਵੀ ਕੇਸਿਸ ਕਲੋਜ਼ ਹੁੰਦੇ ਆ। ਇਹੋ ਜਿਹਾ ਮੈਂ ਕੋਈ ਇਸ਼ੂ ਦੇਖਿਆ ਨਹੀਂ ਹੈਗਾ। ਸਰ, ਸਕਸੈਸ ਰੇਟ ਦੱਸਿਓ Australia New Castle University ਦਾ। ਦੇਖੋ, Australia ਦਾ ਜੇ ਮੈਂ ਤੁਹਾਨੂੰ ਮੇਜਰਲੀ ਦੱਸਾਂ ਤੇ ਪੈਨ ਇੰਡੀਆ ਸਕਸੈਸ ਰੇਸ਼ੋ ਜਿਹੜਾ ਆ, ਜੋ ਮੇਰੇ ਕੋਲ ਫੈਕਟਸ ਆਏ ਨੇ, ਉਹ ਅਰਾਊਂਡ 40 45% ਦੇ ਵਿੱਚ ਆ, ਠੀਕ ਹੈ ਜੀ। ਐਂਡ ਥੋੜ੍ਹੇ ਸਮਾਂ ਪਹਿਲਾਂ ਤੱਕ 34% ਤੱਕ ਵੀ ਸੀਗਾ। ਤਾਂ ਗ੍ਰੈਜੂਅਲੀ Australia ਦਾ ਜੋ ਵੀਜ਼ਾ ਸਕਸੈਸ ਰੇਸ਼ੋ ਆ, ਉਹ ਬੈਟਰ ਹੋ ਰਿਹਾ ਹੈ। ਲੈਵਲ 2 ਚ ਆਉਣ ਤੋਂ ਬਾਅਦ ਜੋ ਸਾਈਕੋਲੋਜੀ ਹੈ, ਜੋ ਮਾਈਂਡਸੈਟ ਆ, ਉਹ ਪੋਜ਼ਿਟਿਵ ਆ, ਤੇ ਮੈਕਸਿਮਮ ਕੇਸਿਸ ਜਿਹੜੇ ਨੇ ਐਕਸਪੈਕਟ ਕੀਤੇ ਜਾ ਰਹੇ ਨੇ ਕਿ ਚੰਗਾ ਰਿਜ਼ਲਟ ਹੀ ਲੈ ਕੇ ਆਉਣਗੇ। ਸੋ ਸਕਸੈਸ ਰੇਟ New Castle ਦੇ ਵਿੱਚ ਤਾਂ ਵੈਸੇ ਵੀ ਬਹੁਤ ਅੱਛਾ, it's a very good university, but it depends what's your IELTS score, it depends what program you have chosen, it depends ਉਸ ਪ੍ਰੋਗਰਾਮ ਦੀ ਡਿਮਾਂਡ ਕੀ ਹੈ Australia ਦੇ ਵਿੱਚ, ਉਸ ਰੀਜਨ ਦੇ ਵਿੱਚ, ਇਹ ਵੀ ਡਿਪੈਂਡ ਕਰਦਾ ਹੈ। ਦੇਖੋ, ਐਵਰੇਜ 60 ਦਿਨ ਦਾ Time ਹੁੰਦਾ ਹੈ। ਜਵੰਦਾ, ਮੈਂ ਤੁਹਾਡਾ ਕੁਐਸਚਨ ਦੇਖਿਆ ਹੈ, ਐਂਡ ਆਫਟਰ ਫਾਈਲ ਲੌਜਮੈਂਟ ਕਿੰਨਾ Time ਲੱਗਦਾ? ਦੇਖੋ, average as per Australian law 60 ਦਿਨਾਂ ਦਾ Time, ਯਾਨੀ ਕਿ 2 ਮਹੀਨੇ ਦੇ ਵਿੱਚ ਵਿੱਚ ਤੁਹਾਡਾ ਰਿਜ਼ਲਟ ਆ ਜਾਣਾ ਚਾਹੀਦਾ ਹੈ।
ਸੁਖਮਨ, ਜੀਟੀ ਕਲੀਅਰ, ਬਸ ਫਿਰ ਆ ਜਾਏਗੀ ਸੁਖਮਨ, ਕੋਈ ਪ੍ਰੋਬਲਮ ਨਹੀਂ ਹੈ, ਟੈਨਸ਼ਨ ਨਾ ਲਓ। ਜੀਟੀ ਕਲੀਅਰ ਕਦੋਂ ਹੋਈ ਹੈ ਤੁਹਾਡੀ, ਤੁਸੀਂ ਮੈਨੂੰ ਦੱਸ ਸਕਦੇ ਹੋ?
ਸੋ ਸਟੂਡੈਂਟਸ, ਨਾਲ ਦੀ ਨਾਲ ਅਸੀਂ ਤੁਹਾਡੇ ਸਵਾਲ ਲੈਂਦੇ ਰਵਾਂਗੇ। ਪਹਿਲਾਂ ਇੱਕ ਵਾਰੀ ਅਪਡੇਟ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। Australia, Canada ਤੇ Germany ਦੇ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕੀ ਪ੍ਰੋਸੈਸ ਹੈ, ਕੀ ਪ੍ਰੋਜ਼ ਐਂਡ ਕੌਨਸ ਨੇ ਇਹਨਾਂ ਕੰਟਰੀਜ਼ ਦੇ, ਇਸ ਵਕਤ ਟ੍ਰੈਂਡ ਕਿਸ ਤਰੀਕੇ ਦਾ ਚੱਲ ਰਿਹਾ। ਮੀਨਵਾਈਲ ਤੁਸੀਂ ਕਮੈਂਟ ਕਰ ਸਕਦੇ ਹੋ, ਆਪਣਾ ਪ੍ਰੋਫਾਈਲ ਸ਼ੇਅਰ ਕਰ ਸਕਦੇ ਹੋ, 90413 90412 ਤੇ ਕਾਲ ਵੀ ਕਰ ਸਕਦੇ ਹੋ। ਸੋ ਅਮਨਦੀਪ ਜੀ, ਸਟਾਰਟ ਕਰਦੇ ਹਾਂ Australia ਤੋਂ, ਇਸ ਵਕਤ ਕਿਸ ਤਰੀਕੇ ਦਾ ਟ੍ਰੈਂਡ ਹੈ?
ਸਰ, Australia ਦੇਖੋ ਇਸ Time High ਡਿਮਾਂਡ ਤੇ ਆ ਚੁੱਕਾ ਹੈ। Australia ਵੈਸੇ ਤਾਂ ਹਮੇਸ਼ਾ ਹੀ High ਡਿਮਾਂਡ ਤੇ ਰਿਹਾ ਹੈ, ਪਰ ਮੈਂ ਆਪਣੇ ਹਰ ਲਾਈਵ ਦੇ ਵਿੱਚ ਕੋਸ਼ਿਸ਼ ਕਰਦਾ ਕਿ ਮੈਂ ਬੇਸਿਕ ਐਕਸਪਲੇਨ ਕਰਾਂ। ਮੈਂ ਹੁਣ ਵੀ ਇੱਕ ਵਾਰੀ ਬੱਚਿਆਂ ਨੂੰ ਬੇਸਿਕ ਐਕਸਪਲੇਨ ਕਰੂੰਗਾ। Australia ਦੇ ਵਿੱਚ ਜਦੋਂ ਅਸੀਂ ਅਪਲਾਈ ਕਰੀਦਾ ਆ, ਇੱਕ University ਕੈਟਾਗਰੀ ਹੁੰਦੀ ਹੈ ਜਿਹਨੂੰ ਆਪਾਂ ਕਹਿ ਦਈਦਾ ਆ ਸੈਕਸ਼ਨ 1, ਸੈਕਸ਼ਨ 2, ਸੈਕਸ਼ਨ 3 University, ਠੀਕ ਹੈ ਜੀ। ਦੂਸਰੇ ਨੰਬਰ ਦੇ ਉੱਤੇ ਹੁੰਦਾ ਆ ਲੈਵਲ ਕੈਟਾਗਰੀ ਕੰਟਰੀਜ਼ ਦੀ, ਲੈਵਲ 1, ਲੈਵਲ 2, ਲੈਵਲ 3। ਉਸ ਤੋਂ ਤੀਸਰੇ ਨੰਬਰ ਦੇ ਉੱਤੇ ਆਸਟ੍ਰੇਲੀਅਨ Universities ਦੀ ਆਪਣੇ ਲੈਵਲ ਹੁੰਦੇ ਆ, ਆਸਟ੍ਰੇਲੀਅਨ ਇੰਸਟੀਟਿਊਸ਼ਨਸ ਦੇ ਆਪਣੇ ਲੈਵਲ ਹੁੰਦੇ ਆ, level 1 college, level 1 university, level 2 university, level 3 university. ਹੁਣ ਕੈਟੇਗਰੀਕਲੀ ਆਪਾਂ ਨੂੰ ਇਹ ਸਮਝਣਾ ਪੈਣਾ ਆ ਕਿ ਜਿਹੜਾ ਇੰਡੀਆ ਐਜ਼ ਅ ਕੰਟਰੀ ਆ, ਹੁਣ ਲੈਵਲ 2 ਕੰਟਰੀ ਆ, ਠੀਕ ਹੈ ਜੀ। ਕੀ ਇਹਦਾ ਮਤਲਬ ਇਹ ਆ ਕਿ ਕੋਈ ਪਾਲਿਸੀ ਚੇਂਜਸ ਆਏ ਨੇ? ਕੀ ਇਹਦਾ ਮਤਲਬ ਇਹ ਆ ਕਿ ਕੋਈ ਫਲੈਕਸੀਬਿਲਟੀ ਆਈ ਹੈ? ਜੇ ਮੈਂ ਤੁਹਾਨੂੰ ਸੱਚ ਦੱਸਾਂ ਤਾਂ ਨਹੀਂ। ਹਾਲੇ ਵੀ ਫੰਡਸ ਰਿਕੁਆਇਰਮੈਂਟ ਉਹੀ ਹੈ, ਪ੍ਰੋਸੈਸ ਉਹੀ ਹੈ। ਡਿਫਰੈਂਸ਼ੀਏਸ਼ਨ ਇਹ ਆਇਆ ਆ ਕਿ ਜੋ ਜੀਓਪੋਲਿਟੀਕਲ ਮਾਈਂਡਸੈਟ ਆ ਦੋਨਾਂ ਕੰਟਰੀਜ਼ ਦਾ, ਉਹ ਇਹ ਹੈ ਕਿ ਸਾਨੂੰ ਇੰਡੀਆ ਤੋਂ ਬੱਚਾ ਚਾਹੀਦਾ ਹੈ, ਅਸੀਂ ਬੱਚੇ ਨੂੰ welcome ਕਰ ਰਹੇ ਹਾਂ, ਅਸੀਂ ਤੁਹਾਡਾ ਟਾਈਮਲਾਈਨ ਤੇ ਪ੍ਰੋਸੈਸ ਸਮੂਥ ਕਰ ਰਹੇ ਹਾਂ, ਡਿਫਿਕਲਟੀ ਲੈਵਲ ਨੂੰ ਘਟਾ ਰਹੇ ਹਾਂ। ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਫੰਡ ਰਿਕੁਆਇਰਮੈਂਟ ਜੇ 40 ਲੱਖ ਸੀ ਤਾਂ ਹੁਣ 20 ਲੱਖ ਰਹਿ ਗਈ ਹੈ, ਇੱਦਾਂ ਕੁਛ ਨਹੀਂ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਆਇਲਸ ਪਹਿਲਾਂ ਚਾਹੀਦੀ ਸੀ ਤੇ ਹੁਣ ਨਹੀਂ ਚਾਹੀਦੀ। ਆਇਲਸ ਚਾਹੀਦੀ ਹੈ, ਪੀਟੀਈ ਚਾਹੀਦੀ ਹੈ। So there is no changes to that. ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਸੈਂਟੀਮੈਂਟ ਆ ਨਾ, ਲੈਵਲ 2 ਚ ਆਉਣ ਤੋਂ ਬਾਅਦ ਸੈਂਟੀਮੈਂਟ ਚੇਂਜ ਹੁੰਦਾ ਹੋਇਆ ਦਿਖ ਰਿਹਾ ਹੈ ਕਿ Australia is saying that we want Indian students, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਇਹ ਸਮਝਣ ਦੀ ਲੋੜ ਆ ਕਿ ਸੈਕਸ਼ਨ 1, ਸੈਕਸ਼ਨ 2, ਸੈਕਸ਼ਨ
ਅਮਨਦੀਪ ਜੀ, ਇੱਕ ਗੱਲ ਮੈਂ ਹੋਰ ਪੁੱਛਣਾ ਚਾਹੂੰਗਾ, ਗਲਤ ਫਹਿਮੀਆਂ ਕੀ ਹੋ ਰਹੀਆਂ ਨੇ, ਉਹ ਪਲੀਜ਼ ਕਲੀਅਰ ਕਰ ਦਿਓ। ਤੁਸੀਂ ਰੋਜ਼ ਸਟੂਡੈਂਟਸ ਨੂੰ ਮਿਲਦੇ ਹੋ, ਗੱਲ ਕਰਦੇ, ਲੈਵਲ 2 ਚ ਆਉਣ ਤੋਂ ਬਾਅਦ ਮਿਸਕਨਸੈਪਸ਼ਨਸ ਕੀ ਨੇ, ਮਿਸ ਇਨਫੋਰਮੇਸ਼ਨ ਕੀ ਹੈ ਜਿਹਨੂੰ ਕਰੈਕਟ ਹੋਣਾ ਚਾਹੀਦਾ?
ਸਰ, ਮਿਸ ਇਨਫੋਰਮੇਸ਼ਨ ਦੇਖੋ ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਡਿਪਲੋਮਾ ਪ੍ਰੋਗਰਾਮਾਂ 'ਚ ਵੀਜ਼ਾ ਆ ਜਾਊਗਾ, ਵੋਕੇਸ਼ਨਲ ਪ੍ਰੋਗਰਾਮ ਜਿਹੜੇ ਹੈਗੇ। ਦੇਖੋ, ਮੈਂ ਉਹੀ ਉਹੀ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਇੱਕ ਵਾਰੀ, ਜਿੰਨੇ ਵੀ ਬੱਚੇ ਮੈਨੂੰ ਇਸ Time ਇਸ ਲਾਈਵ ਤੇ ਜਾਂ ਪੇਰੈਂਟਸ ਮੈਨੂੰ ਇਸ ਲਾਈਵ ਤੇ ਦੇਖ ਰਹੇ ਨੇ। ਦੇਖੋ, Australia ਦੇ ਵਿੱਚ ਇੱਕ ਕਨਸੈਪਟ ਹੁੰਦਾ ਜਿਹਨੂੰ ਕਿਹਾ ਜਾਂਦਾ ਕ੍ਰਾਈਕਸ।
ਕ੍ਰਾਈਕਸ ਨੰਬਰ ਜਿਹੜੇ ਇੰਸਟੀਟਿਊਸ਼ਨ ਕੋਲ ਹੁੰਦਾ ਹੈ ਨਾ, ਉਹ ਇੰਸਟੀਟਿਊਸ਼ਨ ਕੋਲ ਰਾਈਟ ਹੁੰਦਾ ਆ ਇੰਟਰਨੈਸ਼ਨਲ ਸਟੂਡੈਂਟ ਨੂੰ ਐਨਰੋਲ ਕਰਨ ਦਾ। ਮਤਲਬ ਲੀਗਲੀ ਇੱਕ University, ਇੱਕ ਇੰਸਟੀਟਿਊਸ਼ਨ ਨੂੰ ਸਰਕਾਰ ਨੇ ਇਹ ਕਹਿਤਾ ਕਿ ਤੁਸੀਂ ਇੰਟਰਨੈਸ਼ਨਲ ਬੱਚਾ ਲਿਆ ਸਕਦੇ ਹੋ। ਹੁਣ ਮੈਂ ਇਦਾਂ ਦੇ ਕਿੰਨੇ ਹੀ ਕੇਸ ਦੇਖੇ ਹੋਏ ਆ ਜਿੱਥੇ ਕਾਲਜਾਂ ਦੇ ਵਿੱਚ ਬੱਚੇ ਦੀ ਐਪਲੀਕੇਸ਼ਨ ਅਪਲਾਈ ਕੀਤੀ ਜਾਂਦੀ ਹੈ। ਮੈਂ ਬੱਚੇ ਨੂੰ ਪੁੱਛਦਾ ਕਿ ਕੀ ਕਾਲਜ ਸੀ, ਬੱਚਾ ਨਾਮ ਲੈਂਦਾ ਤੇ ਉਹਦਾ ਕੋਈ ਕ੍ਰਾਈਕਸ ਨੰਬਰ ਹੁੰਦਾ ਹੀ ਨਹੀਂ। ਯਾਨੀ ਕਿ ਉਹ ਕਾਲਜ ਤਾਂ ਐਗਜ਼ਿਸਟੈਂਸ 'ਚ ਹੈਗਾ ਹੈ, Australia 'ਚ ਡੋਮੈਸਟਿਕ ਸਟੂਡੈਂਟ ਲੈ ਸਕਦਾ, ਪਰ ਉਹ ਇੰਟਰਨੈਸ਼ਨਲ ਸਟੂਡੈਂਟ ਨਹੀਂ ਲੈ ਸਕਦਾ। ਸੋ ਪਹਿਲਾਂ ਤਾਂ ਬੱਚਿਆਂ ਨੂੰ ਹਦਾਇਤ ਹੈ ਕਿ ਕ੍ਰਾਈਕਸ ਨੰਬਰ ਵਾਲੇ ਇੰਸਟੀਟਿਊਸ਼ਨ, ਕ੍ਰਾਈਕਸ ਅਪਰੂਵਡ ਇੰਸਟੀਟਿਊਸ਼ਨ ਜਾਂ University 'ਚ ਅਪਲਾਈ ਕਰਨਾ। ਮੋਟੀ ਮੋਟੀ ਗੱਲ ਦੇਖੋ, 43 Universities ਨੇ Australia 'ਚ, 43 Universities ਨੇ ਟੋਟਲ, ਸਰਕਾਰੀ Universities ਨੇ ਮੈਕਸਿਮਮ। ਉਸ ਤੋਂ ਬਾਅਦ ਦੂਜੇ ਨੰਬਰ ਦੇ ਉੱਤੇ ਆ ਜਾਂਦਾ higher education providers. Higher ed providers ਹੁੰਦੇ ਆ ਜਿੱਥੇ ਡਿਗਰੀ ਮਿਲਦੀ ਆ ਬੈਚਲਰਸ ਜਾਂ ਮਾਸਟਰਸ ਦੇ ਵਿੱਚ, ਠੀਕ ਹੈ ਜੀ। ਫਿਰ ਤੀਜੇ ਨੰਬਰ ਤੇ ਆ ਜਾਂਦੇ vocational and skill trade institution, ਜਿੱਥੇ ਡਿਪਲੋਮੇ ਕਰਾਏ ਜਾਂਦੇ ਆ, ਕੁਕਰੀ ਦੇ ਕਹਿ ਲਓ, ਮਕੈਨੀਕਲ ਦੇ ਕਹਿ ਲਓ, ਠੀਕ ਹੈ। ਇਹਨਾਂ ਵਿੱਚ ਹਾਲ ਦੀ ਘੜੀ ਪਲੀਜ਼ ਅਪਲਾਈ ਨਾ ਕਰੋ, ਵੀਜ਼ਾ ਨਹੀਂ ਆ ਰਿਹਾ, ਠੀਕ ਹੈ ਜੀ। ਹਾਇਰ ਐਡ ਪ੍ਰੋਵਾਈਡਰ 'ਚ ਜੇ ਅਪਲਾਈ ਕਰਨਾ ਤੇ ਕੋਸ਼ਿਸ਼ ਇਹ ਕਰਨੀ ਹੈ ਕਿ ਲੈਵਲ 1 ਇੰਸਟੀਟਿਊਸ਼ਨ 'ਚ ਅਪਲਾਈ ਕਰਨਾ, ਜਿਵੇਂ ਕਿ ਮੈਂ ਇੱਕ ਐਗਜ਼ਾਮਪਲ ਦੱਸ ਦਿੰਦਾ, ਮੈਲਬਰਨ ਇੰਸਟੀਚਿਊਟ ਆਫ ਟੈਕਨੋਲੋਜੀ। ਉਸ ਤੋਂ ਬਾਅਦ University ਕਿਸੇ 'ਚ ਵੀ ਅਪਲਾਈ ਕਰੋ, ਕੋਈ ਪ੍ਰੋਬਲਮ ਨਹੀਂ ਹੈ, ਬਟ ਕੋਸ਼ਿਸ਼ ਕਰੋ ਲੈਵਲ 1 'ਚ ਅਪਲਾਈ ਕਰਨ ਦੀ। ਜੇ G8 'ਚ ਅਪਲਾਈ ਕਰੋਗੇ ਤਾਂ ਹੋਰ ਵੀ ਵਧੀਆ ਹੈ। G8 'ਚ ਅਪਲਾਈ ਕਰਨ ਦਾ ਫਾਇਦਾ ਹੈ ਕਿ ਉੱਥੇ ਦੀਆਂ Top 8 Universities ਦੇ ਵਿੱਚ ਆਉਂਦੀ ਹੈ, ਬਟ Australia ਦੀਆਂ ਸਾਰੀਆਂ Universities ਹੀ ਚੰਗੀਆਂ ਨੇ, ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਸੋ ਪਲੀਜ਼ ਇਹ ਸਮਝ ਲਓ ਕਿ ਮਿਸਕਨਸੈਪਸ਼ਨ ਉਦੋਂ ਬਣਦੀ ਹੈ ਜਦੋਂ ਸਾਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ ਹੈ। ਸੋ ਰਾਈਟ ਨੌਲੇਜ ਤੇ ਰਾਈਟ ਗਾਈਡੈਂਸ ਦੇ ਨਾਲ ਜੇ ਅਸੀਂ ਅੱਗੇ ਚੱਲਾਂਗੇ ਨਾ, ਤਾਂ ਕੋਈ ਮਿਸਕਨਸੈਪਸ਼ਨ ਨਹੀਂ ਆਏਗੀ। ਇੱਕ ਸੈਕਸ਼ਨ 1 ਇੰਸਟੀਟਿਊਸ਼ਨ ਦਾ ਬਣਿਆ ਹੋਇਆ ਬੱਚਾ ਇੱਕ ਲੈਵਲ 1 University 'ਚ ਜੇ ਅਪਲਾਈ ਕਰਦਾ ਹੈ ਤੇ High ਰਿਸਕ ਏਰੀਆ 'ਚ ਹੋਣ ਦੇ ਬਾਵਜੂਦ ਵੀ 90% ਨੰਬਰ ਲੈ ਕੇ 7.5 ਬੈਂਡ ਨਾਲ ਬੈਠਾ ਹੈ, ਤੇ ਵੀਜ਼ਾ ਪ੍ਰੋਬੇਬਿਲਿਟੀ High ਹੋਏਗੀ। ਫੰਡਸ ਰਿਕੁਆਇਰਮੈਂਟ ਜੋ ਉਸ ਵਿਦਿਆਰਥੀ ਦੀਆਂ ਠੀਕ ਨੇ ਤੇ ਵੀਜ਼ਾ ਪ੍ਰੋਬੇਬਿਲਿਟੀ High ਹੋਏਗੀ। ਕੇਸ ਨੂੰ ਅਪਲਾਈ ਸਹੀ ਤਰੀਕੇ ਨਾਲ ਕਰਨਾ ਹੈ ਤੇ ਕੇਸ ਨੂੰ ਅਪਲਾਈ ਕਰਦੇ Time ਇੱਕ ਇੱਕ ਡਾਕੂਮੈਂਟ ਨੂੰ ਖੁਦ ਰਿਵਿਊ ਵੀ ਕਰਨਾ ਹੈ। ਕੋਈ ਅਜਿਹਾ ਨਵਾਂ ਰੂਲ ਨਹੀਂ ਆਇਆ ਹੈ, ਮੈਂ ਬਾਰ-ਬਾਰ ਇਸ ਪਲੇਟਫਾਰਮ ਦੇ ਉੱਤੇ ਆ ਕੇ ਕਹਿ ਰਿਹਾ ਹਾਂ, ਕੋਈ ਅਜਿਹਾ ਨਵਾਂ ਰੂਲ ਨਹੀਂ ਆਇਆ ਹੈ ਜਿੱਥੇ ਵਿਦਆਊਟ ਆਈਲਟਸ ਤੁਸੀਂ Australia 'ਚ ਅਪਲਾਈ ਕਰ ਸਕਦੇ ਹੋ। ਕੋਈ ਅਜਿਹਾ ਨਵਾਂ ਰੂਲ ਨਹੀਂ ਆਇਆ ਹੈ ਜਿੱਥੇ ਵਿਦਆਊਟ ਫੰਡਸ ਤੁਸੀਂ ਅਪਲਾਈ ਕਰ ਸਕਦੇ ਹੋ। ਫਾਈਨੈਂਸ਼ੀਅਲ ਮੈਟ੍ਰਿਕਸ ਨਾਮ ਦਾ ਇੱਕ ਕਨਸੈਪਟ ਹੁੰਦਾ ਹੈ, ਉਹਦੇ ਨਾਲ ਨਾਲ ਇੱਕ ਕਨਸੈਪਟ ਹੁੰਦਾ ਹੈ ਜਿਹਨੂੰ ਆਪਾਂ ਕਹਿ ਦਿੰਦਾ ਆ ਮੂਵੇਬਲ ਐਂਡ ਇਮੂਵੇਬਲ ਐਸੈਟਸ। ਜਿਹੜਾ ਇੱਕ ਚੰਗਾ ਕੰਸਲਟੈਂਟ ਹੁੰਦਾ ਹੈ, ਮੰਨ ਲਓ ਤੁਹਾਡੀ 12 ਲੱਖ ਦੀ ITR ਹੈ, 25 ਲੱਖ ਰੁਪਈਆ ਤੁਹਾਡੇ ਅਕਾਊਂਟ 'ਚ ਪਿਆ ਹੋਇਆ ਹੈ, 15 ਲੱਖ ਤੁਸੀਂ ਫੀਸ ਪੇ ਕਰ ਦਿੱਤੀ ਹੋਈ ਹੈ ਅਤੇ ਨਾਲ ਦੀ ਨਾਲ ਤੁਸੀਂ 2.5-3 ਕਰੋੜ ਦੇ movable and immovable assets show ਕਰ ਦਿੱਤੇ ਨੇ, ਠੀਕ ਹੈ ਜੀ, ਤਾਂ ਪ੍ਰੋਬੇਬਿਲਿਟੀ ਆਫ ਵੀਜ਼ਾ High ਹੈ। ਮਾਤਾ ਪਿਤਾ ਜਿਹੜੇ ਨੇ ਸਰਕਾਰੀ ਨੌਕਰ ਨੇ, ਠੀਕ ਹੈ ਜੀ, Job ਕਰਦੇ ਆ ਸਰਕਾਰੀ, ਸੋ ਇਸ ਕਰਕੇ ਉਹਦੇ ਵਿੱਚ ਪ੍ਰੋਬੇਬਿਲਿਟੀ ਆਫ ਵੀਜ਼ਾ ਆਪਣੇ ਆਪ High ਹੋਏਗੀ। ਤੇ ਲੌਜੀਕਲੀ ਇੱਕ ਕੇਸ ਨੂੰ ਪ੍ਰੋਸੀਡ ਕਰਨਾ ਹੈ ਤੇ ਤੁਹਾਡਾ ਕੇਸ ਡੈਫੀਨੇਟਲੀ ਜਿਹੜਾ ਆ ਉਹ ਥਰੂ ਹੋਏਗਾ।
ਮੈਂ ਇੱਕ ਸਵਾਲ ਦੇਖ ਰਿਹਾ sir, Australia single father की ITR चल सकती है 12 ਲੱਖ ਕੀ? ਬਿਲਕੁਲ ਚੱਲ ਸਕਦੀ ਹੈ ਜੀ। 12 ਲੱਖ ਦੀ ITR minimum ਹੋਣੀ ਚਾਹੀਦੀ ਆ। Work ਐਕਸਪੀਰੀਅੰਸ ਤੁਹਾਡੇ ਫਾਦਰ ਸਾਹਿਬ ਦਾ ਨਾਲ ਲੱਗੇਗਾ, ਕੀ ਕੰਮ ਕਰਦੇ ਨੇ, ਕਿੰਨੇ Time ਤੋਂ ਕਰਦੇ ਨੇ, ਕਿੱਥੇ ਕਰਦੇ ਨੇ, ITR ਲੱਗੇਗੀ, ਤਨਖਾਹ ਲੱਗੇਗੀ, ਸੇਵਿੰਗ ਲੱਗੇਗੀ, ਬੈਂਕ ਅਕਾਊਂਟ ਸਟੇਟਮੈਂਟ ਲੱਗੇਗੀ। ਗਵਰਨਮੈਂਟ EMPLOYEE ਨੇ ਫਾਦਰ ਸਾਹਿਬ ਤਾਂ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ Australia ਜਦੋਂ ਆਪਾਂ ਫੰਡਸ ਦੀ ਗੱਲ ਕਰੀਏ ਤਾਂ Australia 'ਚ ਫੰਡ ਦਿਖਾਉਣ ਦੇ ਤਰੀਕੇ ਵੀ ਅਲੱਗ-ਅਲੱਗ ਹੁੰਦੇ ਨੇ, ਜਿਹਦੇ ਵਿੱਚ ਤੁਸੀਂ ਫੰਡ ਸ਼ੋਅ ਕਰਨੇ ਨੇ ਤਾਂ ਫੰਡਸ ਤੁਸੀਂ PF 'ਚ ਸ਼ੋਅ ਕਰ ਸਕਦੇ ਹੋ, GPF 'ਚ ਸ਼ੋਅ ਕਰ ਸਕਦੇ ਹੋ, ਬਟ ਉਹਨੂੰ ਲਿਕੁਇਡੇਟ ਕਰਨਾ ਪੈਂਦਾ, ਉਹਦਾ 75% ਹਿੱਸਾ ਤੁਹਾਨੂੰ ਆਪਣੇ ਅਕਾਊਂਟ 'ਚ ਪਾਉਣਾ ਪੈਂਦਾ, ਠੀਕ ਹੈ। ਸੋ ਗਵਰਨਮੈਂਟ EMPLOYEE ਵਾਸਤੇ ਤਾਂ ਕੇਸ ਡੈਫੀਨਿਟਲੀ ਸਟਰੋਂਗ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦੇ GPF, PF, automatically post office funds ਹੁੰਦੇ ਨੇ, ਤੁਸੀਂ ਉਹ ਵੀ ਨਿਕਲਵਾ ਸਕਦੇ ਹੋ। That is also workable, ਠੀਕ ਹੈ ਜੀ। ਸੋ ਮੈਨੂੰ ਇੱਕ ਸਵਾਲ ਆਇਆ sir, Wentworth Institute of Higher Education, ਇਹ ਸੁਖਮਨ ਤੁਹਾਡੇ 3 ਵੀਕਸ ਹੋ ਗਏ GTE clear ਹੋਏ ਨੂੰ, ਇੱਕ ਵਾਰੀ ਫੋਲੋ ਅਪ ਲੈ ਲਓ ਆਪਣੇ ਇੰਸਟੀਟਿਊਸ਼ਨ ਨਾਲ ਜਾਂ ਫਿਰ ਸਾਨੂੰ ਇੱਕ ਵਾਰੀ ਰਾਬਤਾ ਕਰ ਲਓ ਕਾਲ ਦੇ ਉੱਤੇ, ਅਸੀਂ ਕੋਸ਼ਿਸ਼ ਕਰਾਂਗੇ ਡਾਇਰੈਕਟਲੀ ਗੱਲ ਕਰਕੇ ਤੁਹਾਡੇ ਲਈ ਰਾਈਟ ਆਪਸ਼ਨ ਕਢਵਾਉਣ ਦੀ। ਹੁਣ ਮੈਨੂੰ ਇੱਕ ਜੋ ਕੁਐਸਚਨ ਆਇਆ ਹੈ sir, Wentworth Institute of Higher Education, it's a good institution, brother. ਇਹਦਾ ਮੈਂ ਮਾਫੀ ਚਾਹਨਾ ਆ, ਲੈਵਲ ਮੈਨੂੰ ਇੱਕ ਵਾਰੀ ਵੈਰੀਫਾਈ ਕਰਨਾ ਪੈਣਾ ਹੈ। Right now I have not promoted this institution. So of higher education, okay. ਇਹਦਾ ਇਸ Time ਦੇ ਉੱਤੇ ਲੈਵਲ 1 ਜਾਂ ਲੈਵਲ 2 ਡੈਜ਼ਿਗਨੇਸ਼ਨ ਨਹੀਂ ਹੈ, right? We have to verify it. ਤੁਸੀਂ ਇੱਕ ਵਾਰੀ ਮੇਰੇ ਨਾਲ ਗੱਲ ਕਰ ਲਓ। ਇਸ Time ਤੇ ਇਹਦੀ ਰੈਂਕਿੰਗ ਲੈਵਲ ਨਹੀਂ ਹੈ, but it is a CRICOS approved institution. Le Cordon Bleu level 1 ਦੇ ਵਿੱਚ ਹੈ। ਮੈਂ ਹੋਰ ਸਵਾਲ ਦੇਖਣ ਦੀ ਕੋਸ਼ਿਸ਼ ਕਰ ਰਿਹਾ। ਹਾਂਜੀ, ਸੋ ਯੈਸ ਸਰ, ਮੋਸਟਲੀ ਮੈਂ ਬੱਚਿਆਂ ਦੇ ਸਵਾਲਾਂ ਦਾ ਜਵਾਬ ਦੇ ਦਿੱਤਾ ਆ। ਤੋ ਮੇਨਲੀ ਮੈਂ ਬੱਚਿਆਂ ਨੂੰ ਦੇਖੋ ਇਹ ਸੁਜੈਸਟ ਕਰੂੰਗਾ ਕਿ ਜਦੋਂ ਤੁਸੀਂ ਅਪਲਾਈ ਕਰ ਰਹੇ ਹੋ Australia ਦੇ ਵਾਸਤੇ, ਤਾਂ ਮੇਨ ਕੋਸ਼ਿਸ਼ ਤੁਹਾਡੀ ਇਹ ਹੋਣੀ ਚਾਹੀਦੀ, ਮੇਨ ਕੋਸ਼ਿਸ਼ ਤਾਂ ਸੌਰੀ ਨਹੀਂ ਕਹਿਣਾ ਚਾਹੀਦਾ, ਤੁਹਾਡੀ 100% ਅਸ਼ੋਰੈਂਸ ਇਹ ਹੋਣੀ ਚਾਹੀਦੀ ਹੈ ਕਿ ਤੁਸੀਂ ਜਦੋਂ Australia ਲਈ ਅਪਲਾਈ ਕਰ ਰਹੇ ਹੋ, ਤੁਹਾਡਾ ਇੱਕ ਇੱਕ ਡਾਕੂਮੈਂਟ ਜਿਹੜਾ ਜੈਨੂਇਨ ਤੇ ਐਥੀਕਲ ਹੋਣਾ ਚਾਹੀਦਾ ਤੇ ਹਰ ਇੱਕ ਡਾਕੂਮੈਂਟ ਦੀ ਜੈਨੂਇਨ ਜਸਟੀਫਿਕੇਸ਼ਨ ਤੁਹਾਡੇ ਕੋਲ ਮੌਜੂਦ ਹੋਣੀ ਚਾਹੀਦੀ ਹੈ, which will help you to successfully get your visa. Australia ਦੇਖੋ, ਜੇ Australia ਨੇ ਵੀਜ਼ਾ ਨਹੀਂ ਦੇਣਾ ਹੋਵੇ ਤੇ ਇੱਦਾਂ ਥੋੜੀ ਹੋਏਗਾ ਫਿਰ Australia ਤੁਹਾਡੀ ਐਪਲੀਕੇਸ਼ਨ ਨੂੰ ਪ੍ਰੋਸੀਡ ਕਰੇਗਾ। The country is not looking for $2000 of your embassy fees ਨਾ। ਉਹਨਾਂ ਨੂੰ ਤਾਂ ਇੱਕ ਚੰਗਾ ਵਿਦਿਆਰਥੀ ਚਾਹੀਦਾ ਜਿਹੜਾ ਉੱਥੇ ਆ ਕੇ ਪੜ੍ਹਾਈ ਕਰੇ ਤੇ ਉੱਥੇ ਦੀ ਇਕੋਨਮੀ 'ਚ ਡਿਫਰੈਂਸ਼ੀਏਸ਼ਨ ਲਿਆ ਸਕੇ ਤੇ ਉੱਥੇ ਇੱਕ ਚੰਗਾ ਸਿਟੀਜ਼ਨ ਵੀ ਬਣੇ, ਚਾਹੇ ਉਹ ਇੰਟਰਨੈਸ਼ਨਲ ਸਟੂਡੈਂਟ ਦੇ ਅਹੁਦੇ ਤੇ ਹੋਵੇ ਜਾਂ Work Permit ਦੇ ਉੱਤੇ ਹੋਵੇ ਜਾਂ ਫਿਰ ਉਹ ਸਿਟੀਜ਼ਨਸ਼ਿਪ ਦੇ ਉੱਤੇ ਹੋਵੇ, Permanent Residency ਦੇ ਉੱਤੇ ਹੋਵੇ। ਅਤੇ ਨਾਲ ਦੀ ਨਾਲ ਮੈਂ ਇੱਕ ਸਪੈਸ਼ਲ ਇਨਫੋਰਮੇਸ਼ਨ ਜਾਂ ਇੱਕ ਸਪੈਸ਼ਲ ਇਨਪੁਟ ਵੀ ਬੱਚਿਆਂ ਨੂੰ ਦਊਂਗਾ। ਥੋੜਾ ਜਿਹਾ ਜਦੋਂ Australia 'ਚ ਪੜ੍ਹਨਾ ਹੈ ਨਾ, ਤੇ ਲੋਕੇਸ਼ਨਸ ਨੂੰ ਜ਼ਰੂਰ ਐਕਸਪਲੋਰ ਕਰਨਾ ਹੈ। ਪਰਥ, ਮੈਲਬਰਨ, ਸਿਡਨੀ, ਕੈਨਬਰਾ, ਇਹ ਸਾਰੀਆਂ ਲੋਕੇਸ਼ਨਸ ਜਿਹੜੀਆਂ ਹੈਗੀਆਂ ਤੁਸੀਂ ਸੁਣੀਆਂ ਹੋਣੀਆਂ ਹੈ, ਠੀਕ ਹੈ। ਪਰ Australia 'ਚ ਨਾ ਇੱਕ ਕਨਸੈਪਟ ਹੁੰਦਾ ਜਿਹਨੂੰ ਕਹਿੰਦੇ ਮੈਟਰੋ ਸਿਟੀ ਤੇ ਦੂਜਾ ਹੁੰਦਾ ਰੀਜਨਲ ਏਰੀਆ ਤੇ ਇੱਕ ਹੁਣ ਹੈਗਾ ਸੁਪਰ ਰੀਜਨਲ ਏਰੀਆ। 3 ਸਾਲ ਦਾ ਐਵਰੇਜ Work Permit ਹੁੰਦਾ ਹੈ, ਬਟ ਜੇ ਮੈਂ ਰੀਜਨਲ ਏਰੀਆ 'ਚ ਜਾਂਦਾ ਤਾਂ 1 ਇਅਰ ਐਡ ਹੋ ਜਾਂਦਾ ਹੈ। ਪਰਥ ਇੱਕ ਰੀਜਨਲ ਏਰੀਆ 'ਚ ਆ ਜਾਂਦਾ ਹੈ, ਠੀਕ ਹੈ। ਐਡੀਲੇਡ ਇੱਕ ਰੀਜਨਲ ਏਰੀਆ ਦੇ ਵਿੱਚ ਆ ਜਾਂਦਾ ਹੈ। ਇਹਨਾਂ ਏਰੀਆਜ਼ ਨੂੰ ਜੇ ਐਕਸਪਲੋਰ ਕਰੋਗੇ ਤਾਂ ਤੁਹਾਡੀ ਫਿਊਚਰ ਓਪਰਚੁਨਿਟੀ ਹੋਰ ਸਟਰੋਂਗ ਹੋਏਗੀ, because ਇਹ ਉਹ ਏਰੀਆਜ਼ ਨੇ ਜਿੱਥੇ ਡਿਮਾਂਡ ਹੈ ਲੋਕਾਂ ਦੀ, Job ਓਪਰਚੁਨਿਟੀਜ਼ ਅਵੇਲੇਬਲ ਨੇ, ਠੀਕ ਹੈ ਜੀ। ਮੈਂ ਇਹ ਨਹੀਂ ਕਹਿ ਰਿਹਾ ਸਿਡਨੀ 'ਚ Job ਓਪਰਚੁਨਿਟੀ ਅਵੇਲੇਬਲ ਨਹੀਂ ਹੈ, ਬਟ ਜਿਵੇਂ ਕਿ Canada ਦਾ ਟੋਰਾਂਟੋ ਤੇ ਵੈਂਕੂਵਰ ਹੈ, ਉਵੇਂ ਹੀ Australia ਦਾ ਮੈਲਬਰਨ ਤੇ ਸਿਡਨੀ ਹੈ। So if you explore Perth more, ਠੀਕ ਹੈ, ਪਰਥ ਵਿੱਚ ਬਹੁਤ ਚੰਗੀਆਂ ਚੰਗੀਆਂ Universities ਅਵੇਲੇਬਲ ਨੇ। University ਆਫ ਵੈਸਟਰਨ Australia ਜੋ ਕਿ G8 ਦੇ ਵਿੱਚ ਆਉਂਦੀ ਹੈ, ਤੁਸੀਂ ਉਹਨੂੰ ਐਕਸਪਲੋਰ ਕਰ ਸਕਦੇ ਹੋ। ਦੂਸਰੇ ਨੰਬਰ ਦੇ ਉੱਤੇ ਤੁਸੀਂ ਐਡੀਲੇਡ ਨੂੰ ਐਕਸਪਲੋਰ ਕਰੋ, ਠੀਕ ਹੈ ਜੀ। ਇਹਨਾਂ ਲੋਕੇਸ਼ਨਸ ਦੇ ਉੱਤੇ ਚੰਗੀਆਂ Universities ਅਵੇਲੇਬਲ ਨੇ। ਉਹਨਾਂ Universities ਦੇ ਵਿੱਚ ਕੈਟਾਗਰੀ ਲੈਵਲ 1 ਦੀਆਂ University ਆਪਸ਼ਨਸ ਅਵੇਲੇਬਲ ਨੇ। ਉੱਥੇ ਅਪਲਾਈ ਕਰਕੇ ਵੀ ਤੁਸੀਂ ਆਪਣਾ ਵੀਜ਼ਾ ਸਕਸੈਸਫੁਲੀ ਐਕਵਾਇਰ ਕਰ ਸਕਦੇ ਹੋ। ਐਜ਼ ਅ ਗੁੱਡ ਕੰਸਲਟੈਂਟ ਮੈਂ ਤੁਹਾਨੂੰ ਇਹੀ ਕਹੂੰਗਾ ਕਿ we will prepare your file well. ਤੁਹਾਡਾ Time ਦੇ ਉੱਤੇ Offer Letter ਅਪਲਾਈ ਕਰਾਂਗੇ। Offer Letter ਅਪਲਾਈ ਕਰਨ ਤੋਂ ਬਾਅਦ ਅਸੀਂ ਤੁਹਾਡੀ GS process ਜਿਹੜਾ ਹੈ, GS process ਨੂੰ ਅਸੀਂ ਪ੍ਰੋਪਰਲੀ ਫੋਲੋ ਆਊਟ ਕਰਾਂਗੇ। ਟਾਈਮਲੀ ਤੁਹਾਡਾ ਕਲੀਅਰੈਂਸ ਕਰਵਾ ਕੇ ਅਸੀਂ ਫਾਈਲ ਲਾਂਚ ਕਰਾਂਗੇ। ਸਰ, Post ਆਫਿਸ FD show ਕਰਵਾ ਸਕਦੇ ਹਾਂ? ਪਲੀਜ਼ ਸਰ ਦੱਸਿਓ। ਹਾਂਜੀ ਨਰਿੰਦਰ, ਕਰਵਾ ਸਕਦੇ ਹਾਂ, ਬਟ ਉਹਨੂੰ ਲਿਕੁਇਡ ਕਰਨਾ ਪੈਣਾ। ਔਰ Post ਆਫਿਸ ਦੇ ਜਿਹੜੇ ਫੰਡ ਹੁੰਦੇ ਨੇ, ਉਹਦਾ 75% ਹਿੱਸਾ ਤੁਹਾਨੂੰ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰਨਾ ਪੈਣਾ। ਨਾਲ ਤੁਹਾਨੂੰ ਆਪਣੇ Post ਆਫਿਸ ਦੇ ਡਾਕੂਮੈਂਟ ਸ਼ੋ ਕਰਨੇ ਪੈਣੇ ਕਿ ਤੁਹਾਡੇ ਕੋਲ ਪੈਸਾ ਕਿੱਥੋਂ ਆਇਆ। ਸੋ ਯੈਸ, ਤੁਸੀਂ ਕਰ ਸਕਦੇ ਹੋ। Yes sir, post office 6 lakh की ਇੰਸ਼ੋਰੈਂਸ ਪਾਲਿਸੀ ਹੋ ਗਈ ਹੈ ਸਰ, ਫੰਡ ਸ਼ੋ ਕਰਵਾ ਸਕਦੇ। ਦੇਖੋ, ਇੰਸ਼ੋਰੈਂਸ ਪਾਲਿਸੀ ਦੇ ਉੱਤੇ ਨਾ ਥੋੜੇ ਕੁਐਸਚਨ ਮਾਰਕ ਆ ਜਾਂਦੇ ਆ। ਮੈਂ ਇਹ ਨਹੀਂ ਕਹਿੰਦਾ ਇੰਸ਼ੋਰੈਂਸ ਪਾਲਿਸੀ ਨਹੀਂ ਸ਼ੋ ਕਰ ਸਕਦੇ, ਬਟ ਇਹਨੂੰ ਬੜਾ ਟੈਕਨੀਕਲੀ ਦਿਖਾਉਣਾ ਪੈਂਦਾ ਆ, ਕਿਉਂਕਿ ਇੰਸ਼ੋਰੈਂਸ ਪਾਲਿਸੀ ਦੇ ਉੱਤੇ ਕਲੇਮ ਕੀ ਪਿਆ ਹੋਇਆ ਹੈ, ਕਿਸ ਬੇਸਿਸ ਉੱਤੇ ਹੋ ਰਹੀ ਹੈ, ਕਿਹਦੇ ਸਾਰੇ ਫੈਕਟਰ ਆਉਂਦੇ ਆ। ਤੁਸੀਂ ਸ਼ਾਇਦ ਇੰਸ਼ੋਰੈਂਸ ਪਾਲਿਸੀ ਯੂਜ਼ ਹੋ ਸਕਦੀ ਹੈ, ਬਟ ਬਹੁਤ ਬਹੁਤ ਟੈਕਨੀਕਲੀ ਚੈੱਕ ਕੀਤੀ ਜਾਂਦੀ ਹੈ। ਇਸ ਕਰਕੇ ਮੇਰਾ ਸੁਜੈਸ਼ਨ ਇਹ ਹੈ ਕਿ ਇੰਸ਼ੋਰੈਂਸ ਪਾਲਿਸੀਜ਼ ਨੂੰ ਨਾ ਯੂਜ਼ ਕਰੋ, ਠੀਕ ਹੈ। ਬਟ Post ਆਫਿਸ ਦੇ ਵਿੱਚ ਫੰਡਿੰਗ ਜੇ ਲਿਕੁਇਡ ਹੋ ਚੁੱਕੀ ਹੈ, ਤੁਸੀਂ ਪੈਸੇ ਕਢਵਾ ਸਕਦੇ ਹੋ, ਉਸ ਪੈਸੇ ਨੂੰ ਤੁਸੀਂ ਕਨਵਰਟ ਕਰਵਾ।
ਸੋ ਸਟੂਡੈਂਟਸ, ਹਾਫ Time ਹੋ ਗਿਆ ਸਾਡਾ, 15 ਮਿੰਟ ਹੋਰ ਨੇ। ਕੋਈ ਵੀ ਸਵਾਲ ਹੈ, 90413 90412 ਤੇ ਕਾਲ ਵੀ ਕਰ ਸਕਦੇ ਹੋ, ਨਾਲ ਦੀ ਨਾਲ ਕਮੈਂਟ ਸੈਕਸ਼ਨ 'ਚ ਵੀ ਪੁੱਛ ਸਕਦੇ ਹੋ। Australia ਬਾਰੇ ਗੱਲ ਕਰ ਰਹੇ ਹਾਂ, Australia ਤੋਂ ਬਾਅਦ Canada, USA ਦੇ ਅਪਡੇਟਸ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਕੋਰਸਿਸ ਬਾਰੇ ਗੱਲ ਕਰ ਲੈਂਦੇ ਹਾਂ ਅਮਨਦੀਪ ਜੀ। ਨਾਨ ਮੈਡੀਕਲ, ਮੈਡੀਕਲ ਵਾਸਤੇ ਇਸ ਵਕਤ ਕਿਹੜੇ ਕਿਹੜੇ ਕੋਰਸਿਸ ਨੇ, ਕੀ ਪੋਸਿਬਿਲਿਟੀ ਹੈ?
ਸਰ ਦੇਖੋ, ਮੇਰਾ Australia ਦੇ ਵਿੱਚ ਜਿਹੜਾ ਬੱਚਾ ਅਪਲਾਈ ਕਰ ਰਿਹਾ ਹੈ, ਉਹਨੂੰ ਇੱਕ ਬਹੁਤ ਇੰਪੋਰਟੈਂਟ ਸੁਨੇਹਾ ਹੈ ਕਿ best four subjects is the key. ਜੇ ਤੁਸੀਂ 12ਵੀਂ ਤੋਂ ਬਾਅਦ Australia 'ਚ ਅਪਲਾਈ ਕਰਨਾ ਹੈ, 6.5, 6 ਬੈਂਡ ਟਾਰਗੇਟ ਕਰੋ। ਪੀਟੀਈ ਸਕੋਰ ਜਿਹੜਾ ਹੈ 58 ਟਾਰਗੇਟ ਕਰੋ, 58 ਓਵਰਆਲ ਟਾਰਗੇਟ ਕਰੋ PTE score, 6.5 band score target ਕਰੋ। 6 ਬੈਂਡ ਦੇ ਉੱਤੇ ਕੁਛ ਇੱਕ ਆਪਸ਼ਨ ਹੈਗੇ ਨੇ, ਬਟ ਜੇ ਵੀਜ਼ਾ ਲੈਣਾ ਚਾਹੁੰਦੇ ਹੋ, ਕੇਸ ਨੂੰ ਸਟਰੋਂਗ ਕਰਨਾ ਚਾਹੁੰਦੇ ਹੋ, ਤਾਂ ਇੰਨਾ ਤੁਹਾਡਾ ਟਾਰਗੇਟ ਹੋਣਾ ਚਾਹੀਦਾ ਹੈ। ਅਤੇ ਨਾਲ ਦੀ ਨਾਲ ਜੇ ਤੁਸੀਂ High ਰਿਸਕ ਏਰੀਆ ਤੋਂ ਆ ਰਹੇ ਹੋ, ਜਿਵੇਂ ਕਿ ਪੰਜਾਬ ਜਾਂ ਹਰਿਆਣਾ, ਮੇਰਾ ਤੁਹਾਨੂੰ ਇਹ ਦੇਖੋ, ਹੁਣ ਤਾਂ ਤੁਹਾਡੀ ਪੜ੍ਹਾਈ ਖਤਮ ਹੋ ਚੁੱਕੀ ਹੈ 12ਵੀਂ ਦੀ, ਬਟ ਜੇ ਤੁਸੀਂ 75% ਤੋਂ ਉੱਤੇ ਹੋ, 70% ਤੋਂ ਉੱਤੇ ਹੋ, ਤਾਂ ਤੁਹਾਡੇ ਲਈ ਕਾਫੀ ਆਪਸ਼ਨ ਅਵੇਲੇਬਲ ਨੇ। ਜੇ 65% ਤੋਂ ਉੱਪਰ ਹੋ ਤਾਂ ਲਿਮਿਟਿਡ ਆਪਸ਼ਨਸ ਨੇ। ਤੁਸੀਂ ਸਾਨੂੰ ਇੱਕ ਵਾਰੀ ਮਿਲ ਕੇ ਆਪਸ਼ਨਸ ਐਕਸਪਲੋਰ ਕਰੋ, ਚੈੱਕ ਕਰੋ ਕਿ ਤੁਹਾਡੇ ਲਈ ਉਹ ਫਿਜ਼ੀਬਿਲਟੀ ਸਹੀ ਬਣਦੀ ਹੈ ਜਾਂ ਨਹੀਂ। ਉਹਦੇ ਨਾਲ ਨਾਲ ਜੇ ਮੈਂ ਕੋਰਸਿਸ ਦੀ ਗੱਲ ਕਰਾਂ, ਮੈਂ ਸੁਜੈਸਟ ਕਰੂੰਗਾ ਆਰਟਸ ਵਾਲੇ ਬੱਚੇ ਨੂੰ ਕਿ ਜੇ ਉਹਦੇ ਬੈਸਟ ਫੋਰ ਸਬਜੈਕਟ ਬਣਦੇ ਨੇ, ਲੈਂਗੁਏਜ ਇੱਕੋ ਹੀ ਚੂਜ਼ ਹੁੰਦੀ ਹੈ। ਜੇ ਤੁਸੀਂ ਇੰਗਲਿਸ਼ ਤੇ ਇੰਗਲਿਸ਼ 1 ਪੜ੍ਹਿਆ ਹੋਇਆ ਤੇ ਇੰਗਲਿਸ਼ ਇੱਕੋ ਹੀ ਚੂਜ਼ ਹੋਣੀ ਹੈ। ਇਕਨੋਮਿਕਸ ਕੀਤੀ ਹੋਈ ਹੈ, ਮੈਥਸ ਪੜ੍ਹਿਆ ਹੋਇਆ ਹੈ, ਠੀਕ ਹੈ, ਆਪਾਂ ਐਕਸਪਲੋਰ ਕਰ ਸਕਦੇ ਹਾਂ। ਬੈਚਲਰਸ ਦਾ ਪ੍ਰੋਗਰਾਮ ਹੁੰਦਾ ਹੈ ਸੋਸ਼ਲ Work ਦਾ, Public ਰਿਲੇਸ਼ਨਸ ਦਾ, ਆਪਾਂ ਇਹਨਾਂ ਪ੍ਰੋਗਰਾਮਸ ਨੂੰ ਐਕਸਪਲੋਰ ਕਰ ਸਕਦੇ ਹਾਂ, no doubt about it, but credibility and challenge ਆ ਜਾਂਦਾ ਹੈ ਕਈ ਵਾਰ Offer Letter ਨੂੰ ਜਾਂ ਵੀਜ਼ਾ ਨੂੰ ਲੈ ਕੇ। ਤਾਂ ਮੇਰਾ ਸੁਜੈਸ਼ਨ ਹੈ ਕਿ ਜਦੋਂ ਤੁਸੀਂ Australia ਲਈ ਅਪਲਾਈ ਕਰ ਰਹੇ ਹੋ, ਨੈਗੇਟਿਵ ਨਿਊਜ਼ ਦੇ ਵਿੱਚ ਆ ਕੇ ਜਾਂ ਜਿਹੜੀਆਂ ਭ੍ਰਮਿਤ ਕਰਨ ਵਾਲੀਆਂ ਐਡਾਂ ਹੈਗੀਆਂ ਨੇ ਉਹਨਾਂ ਨੂੰ ਦੇਖ ਕੇ ਕਨਫਿਊਜ਼ ਨਹੀਂ ਹੋਣਾ। Best 4 is a must in Australia. ਜੇ ਤੁਹਾਡੇ ਬੈਸਟ 3 ਬਣਦੇ ਨੇ, diploma leading to degree program option available ਹੁੰਦਾ ਹੈ, ਬਟ ਉਹਦੇ ਵਿੱਚ ਵੀਜ਼ਾ ਕਿੰਨਾ ਕੁ ਆ ਜਾਂਦਾ ਹੈ, ਕਿੰਨੀ ਕੁ ਪੋਸਿਬਿਲਿਟੀ ਬੱਚੇ ਦੀ ਰਹਿੰਦੀ ਹੈ, because ਇਹਦੇ ਵਿੱਚ ਮੈਂ ਝੂਠ ਨਹੀਂ ਬੋਲੂੰਗਾ ਤੁਹਾਨੂੰ, ਇਹਦੇ ਵਿੱਚ ਜਿੰਨੇ ਬੱਚਿਆਂ ਨੇ ਅਪਲਾਈ ਕੀਤਾ ਹੈ, ਬਹੁਤ ਬੱਚਿਆਂ ਨੇ ਰਿਫਿਊਜ਼ਲ ਦੇਖਿਆ ਹੈ। ਸੋ Direct ਬੈਚਲਰਸ ਪ੍ਰੋਗਰਾਮ ਲਈ ਅਪਲਾਈ ਕਰੋ, ਮੇਰਾ ਇਹ ਸੁਜੈਸ਼ਨ ਹੈ। ਮਾਸਟਰਸ ਲਈ ਬਹੁਤ ਚੰਗੇ ਚੰਗੇ ਆਪਸ਼ਨਸ ਅਵੇਲੇਬਲ ਨੇ। ਬੈਚਲਰਸ ਤੁਸੀਂ ਚਾਹੇ ਆਰਟਸ ਦੇ ਵਿੱਚ ਕੀਤੀ ਹੋਈ ਹੈ, ਘੱਟ ਆਪਸ਼ਨ ਨੇ, ਬਟ ਉੱਥੇ ਪੋਸਿਬਿਲਿਟੀ ਹੈ। ਬਟ ਬੈਚਲਰਸ ਤੋਂ ਇਲਾਵਾ, ਆਰਟਸ ਤੋਂ ਇਲਾਵਾ ਕਿਸੇ ਵੀ Stream ਤੋਂ ਤੁਸੀਂ ਫਾਲੋ ਅਪ ਕਰਦੇ ਹੋ, ਟੈਕਨੀਕਲ ਪ੍ਰੋਗਰਾਮਸ ਨੇ, ਤੁਸੀਂ ਸਾਰੇ ਦੇ ਸਾਰੇ ਚ ਅਪਲਾਈ ਕਰ ਸਕਦੇ ਹੋ। ਅੱਜ ਹੀ ਮੈਂ ਦੋ ਤਿੰਨ University ਦੇ ਅਦਾਰਿਆਂ ਨੂੰ ਮਿਲਿਆ ਸੀ ਯੂਕੇ ਤੇ Australia ਦੇ, ਤੇ ਬੈਸਟ ਡਿਸਕਸ਼ਨ ਹੋਈ ਸੀ। Artificial intelligence is an upcoming program. Non medical ਦੇ ਬੱਚੇ ਨੂੰ data science, artificial intelligence, database management ਬਹੁਤ ਵਧੀਆ ਆਪਸ਼ਨਸ ਨੇ। ਨਾਨ ਮੈਡੀਕਲ ਦਾ ਬੱਚਾ ਟੈਕਨੀਕਲ ਪ੍ਰੋਗਰਾਮ ਪਿਕ ਕਰੇ, ਮਕੈਨੀਕਲ ਦੇ ਰਿਲੇਟਡ, ਸਿਵਲ ਦੇ ਰਿਲੇਟਡ, ਬਹੁਤ ਵਧੀਆ ਆਪਸ਼ਨਸ ਨੇ। ਸਟਾਰਟਿੰਗ 'ਚ ਪ੍ਰੈਕਟੀਕਲ ਲਰਨਿੰਗ ਹੋਏਗੀ, ਡਿਫਿਕਲਟੀ ਆ ਸਕਦੀ ਹੈ, ਬਟ ਪੇਡ ਇੰਟਰਨਸ਼ਿਪਸ ਵੀ ਮਿਲਦੀਆਂ ਨੇ ਐਂਡ High ਡਿਮਾਂਡ ਜੌਬਸ ਨੇ, ਸਪੈਸ਼ਲੀ Australia ਦੇ ਵਿੱਚ High ਡਿਮਾਂਡ ਜੌਬਸ ਨੇ। ਦੂਸਰੇ ਨੰਬਰ ਦੇ ਉੱਤੇ management is always a good option, but ਮੈਂ ਸੁਜੈਸਟ ਕਰੂੰਗਾ ਕਿ ਜੇ ਕੋਈ ਬੱਚੇ ਨੇ ਕਾਮਰਸ ਕੀਤੀ ਹੋਈ ਹੈ ਤਾਂ ਬੈਚਲਰਸ ਜਾਂ ਮਾਸਟਰਸ ਦੇ ਵਿੱਚ ਸਪੈਸ਼ਲਾਈਜੇਸ਼ਨ ਦੇ ਨਾਲ ਪ੍ਰੋਗਰਾਮ ਚੂਜ਼ ਕਰੇ, ਜਿਵੇਂ ਕਿ Bachelors of Professional Accounting, Masters of Professional Accounting। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਐਮਬੀਏ ਦਾ ਪ੍ਰੋਗਰਾਮ ਜਿਹੜਾ ਹੈ ਨਾ, PR category list, national labour shortage list ਤੇ ਨਹੀਂ ਆਉਂਦਾ, but Masters of Supply Chain Management ਆਉਂਦਾ ਹੈ। ਸੋ ਸਪੈਸ਼ਲਾਈਜੇਸ਼ਨ ਵਾਲੇ ਪ੍ਰੋਗਰਾਮ ਚੂਜ਼ ਕਰਨੇ ਆਪਾਂ। ਆਪਾਂ ਅਜਿਹੇ ਪ੍ਰੋਗਰਾਮ ਚੂਜ਼ ਕਰਨੇ ਜਿਹਦੇ ਵਿੱਚ ਤੁਹਾਨੂੰ ਇਹ ਦਿਖੇ ਕਿ the scope of growth is there। National Skill Labour Shortage the list ਹੁੰਦੀ ਹੈ Australia ਦੀ, ਗੂਗਲ ਕਰੋ, ਤੁਹਾਨੂੰ ਆਟੋਮੈਟਿਕਲੀ ਉਹ ਲਿਸਟ ਮਿਲ ਜਾਏਗੀ। ਤੁਹਾਨੂੰ ਪੂਰਾ ਆਈਡੀਆ ਮਿਲ ਜਾਏਗਾ ਕਿ ਕਿਹੋ ਜਿਹੇ ਪ੍ਰੋਗਰਾਮਸ ਨੂੰ ਕਿਹੋ ਜਿਹੀਆਂ ਜੌਬਸ ਮਿਲਦੀਆਂ ਨੇ ਤੇ ਕਿਹੋ ਜਿਹੇ ਪ੍ਰੋਗਰਾਮਸ ਵਿੱਚ ਅਪਲਾਈ ਕਰਨਾ ਚਾਹੀਦਾ ਹੈ। ਮੈਡੀਕਲ ਕੀਤੀ ਹੋਈ ਹੈ ਤੁਸੀਂ, ਡੈਂਟਿਸਟਰੀ ਦੇ ਪ੍ਰੋਗਰਾਮ ਵਿੱਚ ਅਪਲਾਈ ਕਰੋ, ਫਾਰਮੇਸੀ ਦੇ ਪ੍ਰੋਗਰਾਮ 'ਚ ਅਪਲਾਈ ਕਰੋ। ਫਾਰਮੇਸੀ ਦੇ ਬਹੁਤ ਚੰਗੇ ਆਪਸ਼ਨਸ ਅਵੇਲੇਬਲ ਨੇ, ਫਿਊਚਰ Job ਉੱਥੇ ਅਵੇਲੇਬਲ ਹੈ। ਡਾਈਟੀਸ਼ੀਅਨ ਦੇ ਪ੍ਰੋਗਰਾਮ 'ਚ ਅਪਲਾਈ ਕਰੋ। ਬਹੁਤ ਸਾਰੇ ਬੱਚੇ ਸਮਝਦੇ ਨਹੀਂ ਹੈਗੇ ਕਿ ਜੇ ਮੈਂ ਡਾਈਟੀਸ਼ੀਅਨ ਦੇ ਪ੍ਰੋਗਰਾਮ 'ਚ ਹੈਗੇ ਵੀ ਨੇ ਇੱਦਾਂ ਦੇ ਆਪਸ਼ਨ, ਤੁਸੀਂ ਉੱਥੇ ਜਾ ਕੇ ਇੰਡੀਪੈਂਡੈਂਟ ਕੰਟਰੈਕਟਰਸ ਵੀ ਬਣ ਸਕਦੇ ਹੋ, ਫਾਰਮਾਸਿਸਟ ਵੀ ਇੰਡੀਪੈਂਡੈਂਟ ਕੰਟਰੈਕਟਰ ਬਣ ਸਕਦੇ ਨੇ, ਲਾਇਸੈਂਸ ਮਿਲਦੇ ਨੇ ਉੱਥੇ। ਸੋ ਔਨ ਐਨ ਐਵਰੇਜ 3 ਸਾਲ ਦੀ ਬੈਚਲਰਸ ਹੁੰਦੀ ਹੈ, ਕੁਝ ਕੇਸਿਸ 'ਤੇ 4 ਸਾਲ ਦੀ ਹੁੰਦੀ ਹੈ, ਮਾਸਟਰਸ ਜਿਹੜੀ ਹੈ 2 ਸਾਲ ਦੀ ਹੀ ਹੁੰਦੀ ਹੈ। ਫੀਸ ਦੀ ਜੇ ਮੈਂ ਗੱਲ ਕਰਾਂ ਤਾਂ ਤੁਹਾਨੂੰ ਇਹ ਦੇਖਣਾ ਪਏਗਾ, ਬੈਚਲਰਸ ਅਤੇ ਚੰਗੀ University ਦੇ ਵਿੱਚ 30-35 ਹਜ਼ਾਰ ਡਾਲਰ ਦੇ ਵਿੱਚ ਵਿੱਚ ਫੀਸ ਪੈ ਜਾਂਦੀ ਹੈ। ਕੁਝ ਇੱਕ ਇੰਸਟੀਟਿਊਸ਼ਨਸ ਤੇ University ਦੇ ਵਿੱਚ ਐਵਰੇਜ 25 ਤੋਂ 30 ਹਜ਼ਾਰ ਦੇ ਵਿੱਚ ਵੀ ਫੀਸ ਆਉਂਦੀ ਹੈ। ਜੇ ਤੁਸੀਂ ਲੈਵਲ 2 ਕੈਟਾਗਰੀ 'ਚ ਜਾਓ ਜਾਂ ਫਿਰ ਤੁਸੀਂ ਸਕਾਲਰਸ਼ਿਪ ਦੀ ਵਿੰਡੋ ਨੂੰ ਥੋੜਾ ਐਡ ਕਰੋ ਤਾਂ ਕੁਝ ਇੱਕ ਆਪਸ਼ਨ ਮੈਂ ਤੁਹਾਨੂੰ ਦੇ ਸਕਦਾ ਜਿਹੜੇ ਇਹ ਤੋਂ ਥੱਲੇ ਹੋਣਗੇ, but on an average 30,000 to 33,000 dollar 'ਚ ਫੀਸ ਹੁੰਦੀ ਹੈ। ਉਵੇਂ ਹੀ ਮਾਸਟਰਸ ਦੇ ਵਿੱਚ ਹੁੰਦੀ ਹੈ। ਇੰਨੀ ਕੁ ਮਾਸਟਰ ਦੀ ਫੀਸ ਬਣ ਜਾਂਦੀ ਹੈ। ਕਾਸਟ ਇਫੈਕਟਿਵ ਹੈ Australia ਜੇ ਇਹਨੂੰ ਸਹੀ ਤਰੀਕੇ ਨਾਲ ਦੇਖਿਆ ਜਾਵੇ। Australia ਕਾਸਟ ਇਫੈਕਟਿਵ ਹੈ ਜੇ ਇਹਨੂੰ ਸਹੀ ਤਰੀਕੇ ਨਾਲ ਦੇਖਿਆ ਜਾਵੇ। ਉਹ ਇਹ ਕਹਿੰਦੇ ਨੇ, ਮੈਨੂੰ ਪਰਸਨਲੀ ਇੰਨੀ ਪਸੰਦ ਹੈ ਇਹ ਕੰਟਰੀ, ਉਹਦਾ ਕਾਰਨ ਇਹ ਉਹ ਕਹਿੰਦੇ ਆ ਕਿ ਪਹਿਲਾਂ ਮੈਨੂੰ ਇਹ ਕਨਫਰਮ ਕਰ ਦਿਓ ਪੈਸੇ ਹੈਗੇ ਤਾਂ ਹੀ ਖਰਚਿਓ। ਉਹ ਇਹ ਥੋੜੀ ਕਹਿ ਰਿਹਾ ਕਿ ਮੇਰੇ ਤੋਂ ਮੈਂ ਫੀਸ ਲਵਾਂਗਾ, ਫੀਸ ਲੈਣ ਤੋਂ ਬਾਅਦ ਮੈਨੂੰ ਫੰਡ ਦਿਖਾਓ, ਫੰਡ ਹੈ ਨਹੀਂ ਕਿ ਰਿਫੰਡ ਲੈ ਲਓ, ਲੱਖ ਰੁਪਏ ਦੀ ਡਿਡਕਸ਼ਨ ਲੱਗ ਗਈ ਇੰਟਰਨੈਸ਼ਨਲ ਟ੍ਰਾਂਜੈਕਸ਼ਨ ਦੇ ਵਿੱਚ। ਇੱਦਾਂ ਦਾ ਕੁਝ ਨਹੀਂ ਕਹਿ ਰਹੇ ਉਹ। ਉਹ ਕਹਿ ਰਹੇ ਪਹਿਲਾਂ ਫੰਡ ਦਿਖਾ ਦਿਓ, ਜੇ ਫੰਡ ਹੈਗੇ ਉਸ ਤੋਂ ਬਾਅਦ ਹੀ ਫੀਸ ਜਮ੍ਹਾਂ ਕਰਾਇਓ। ਸੋ ਤੁਹਾਨੂੰ ਕਿਤੇ ਵੀ ਉਹ ਫਾਈਨੈਂਸ਼ੀਅਲ ਟਰਬਲ 'ਚ ਨਹੀਂ ਪਾ ਰਹੇ। ਉਹ ਕਿਤੇ ਵੀ ਇਹ ਨਹੀਂ ਕਹਿ ਰਹੇ ਕਿ ਆਪਣਾ ਪੈਸਾ ਫਸਾ ਲਓ। ਕੰਟਰੀ ਦੀ ਪਾਲਿਸੀ ਨੂੰ ਸਮਝੋ, ਕੰਟਰੀ ਦੇ ਸਟਰਕਚਰ ਨੂੰ ਸਮਝੋ। Sir, I have submitted, ਮੈਂ ਕੁਝ ਸਵਾਲ ਸਰ ਦੇਖ ਰਿਹਾ, ਮੈਂ ਸੌਰੀ ਮਿਸ ਕਰ ਗਿਆ ਸੀਗਾ। Sir, I have submitted my file on 11 September for University of Newcastle. Classes January में स्टार्ट है, how much time will take? ਦੇਖੋ, ਐਵਰੇਜ ਮਨਪ੍ਰੀਤ 2 ਮਹੀਨੇ ਦਾ Time ਲੱਗਦਾ ਹੈ। ਐਵਰੇਜ 2 ਮਹੀਨੇ ਦਾ Time ਹੈ ਜੋ ਮੈਕਸਿਮਮ ਕਿਹਾ ਜਾਂਦਾ ਹੈ। 30 ਤੋਂ 60 ਦਿਨਾਂ ਦੇ ਅੰਦਰ ਅੰਦਰ ਤੁਹਾਡਾ ਵੀਜ਼ਾ ਰਿਜ਼ਲਟ ਆ ਜਾਏਗਾ। ਸੋ I am sure ਕਿ ਤੁਹਾਡਾ ਨਵੰਬਰ ਤੋਂ ਪਹਿਲਾਂ ਪਹਿਲਾਂ, ਨਵੰਬਰ 11 ਤੋਂ ਪਹਿਲਾਂ ਪਹਿਲਾਂ ਤੁਹਾਡਾ ਰਿਜ਼ਲਟ ਆ ਜਾਏਗਾ। ਕੋਈ ਡਿਫਿਕਲਟੀ ਹੁੰਦੀ ਹੈ, ਵੈਬ ਕੁਐਰੀ ਰੇਸ ਕਰ ਸਕਦੇ ਹੋ, ਕੁਐਸਚਨ ਰੇਸ ਕਰ ਸਕਦੇ ਹੋ, ਇਮੀ ਅਕਾਊਂਟ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਇਮੀ ਸੌਫਟਵੇਅਰ ਹੈ ਆਸਟ੍ਰੇਲੀਅਨ ਇਮੀਗ੍ਰੇਸ਼ਨ ਦਾ, ਸੌਰੀ ਵੈਬਸਾਈਟ ਹੈ ਜਿੱਥੇ ਤੁਸੀਂ ਆਪਣੀ ਐਪਲੀਕੇਸ਼ਨ ਨੂੰ ਪ੍ਰੋਸੀਡ ਕਰਦੇ ਹੋ। ਤੁਸੀਂ ਖੁਦ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ ਕੋਈ ਰਿਮਾਰਕਸ ਤਾਂ ਨਹੀਂ ਆਏ ਹੋਣ।
ਅਮਨ ਢੁੱਲ, ਬੈਚਲਰਸ ਆਫ ਆਰਟਸ 2025, 55% ਮਾਰਕਸ ਨੇ, ਪੀਟੀਈ ਸਕੋਰ 58 ਹੈ। ਅਮਨ, ਜੇ ਮੇਰਾ ਪਰਸਨਲ ਸੁਜੈਸ਼ਨ ਮੰਨੋ ਤਾਂ ਤੁਸੀਂ ਐਕਸਪਲੋਰ ਕਰੋ ਜਰਮਨੀ ਜਾਂ ਯੂਕੇ ਨੂੰ। ਦੇਖੋ, ਜਰਮਨੀ ਦੇ ਵਿੱਚ ਵੀ ਪੀਟੀਈ ਦਾ ਸਕੋਰ ਥੋੜਾ ਜਿਹਾ ਡਿਫਿਕਲਟੀ ਕ੍ਰੀਏਟ ਕਰ ਸਕਦਾ ਹੈ। ਬੈਚਲਰਸ ਆਫ ਆਰਟ 2025, 55% ਦੇ ਉੱਤੇ ਨਾ ਯਾਰ ਲਿਮਿਟਿਡ ਆਪਸ਼ਨਸ ਹੋਣਗੇ ਤੁਹਾਡੇ ਵਾਸਤੇ, ਕਿਉਂਕਿ ਰਿਕੁਆਇਰਮੈਂਟ ਵੀ ਥੋੜੀ High ਰਹੇਗੀ ਜਿੱਥੇ ਆਪਾਂ ਅਪਲਾਈ ਕਰਾਂਗੇ। ਦੇਖੋ, ਮੇਰੇ ਪਰਸੈਂਟੇਜ ਵੀ ਘੱਟ ਗਏ, ਮੈਂ ਆਰਟਸ ਬੈਕਗ੍ਰਾਉਂਡ ਕੀਤੀ ਹੋਈ ਹੈ, ਮੇਰਾ ਪੀਟੀਈ ਦਾ ਸਕੋਰ ਵੀ 58 ਹੈ, ਮੇਰੀ ਪ੍ਰੋਫਾਈਲ ਥੋੜੀ ਜਿਹੀ ਵੀਕ ਬਣ ਜਾਂਦੀ ਹੈ when I apply in Australia. ਮੈਂ ਹਮੇਸ਼ਾ ਇਹ ਕਹਿੰਦਾ ਹਾਂ, ਜਦੋਂ Australia 'ਚ ਅਪਲਾਈ ਕਰੀਦਾ, ਜੇ ਮੰਨ ਲਓ 10 ਪੈਰਾਮੀਟਰ ਹੈ ਨਾ, ਉਹਨਾਂ 10 ਪੈਰਾਮੀਟਰਸ ਦੇ ਵਿੱਚੋਂ ਮੇਰਾ ਇੱਕ ਪੈਰਾਮੀਟਰ ਵੀਕ ਆ ਬਟ 9 ਠੀਕ ਨੇ, ਤਾਂ ਮੈਂ ਜ਼ਰੂਰ ਅਪਲਾਈ ਕਰਾਂ। ਬਟ ਜੇ ਮੇਰੇ ਦੋ ਪੈਰਾਮੀਟਰ ਵੀਕ ਨੇ ਤਾਂ ਮੈਂ ਟਰਾਈ ਕਰ ਸਕਦਾ। ਜੇ ਮੇਰੇ ਤਿੰਨ ਪੈਰਾਮੀਟਰ ਵੀਕ ਨੇ ਤਾਂ ਮੈਂ ਸੁਜੈਸਟ ਕਰਦਾ ਨਾ ਅਪਲਾਈ ਕਰੋ, ਰਿਫਿਊਜ਼ਲ ਚਾਂਸਸ ਜ਼ਿਆਦਾ ਹੋਣਗੇ। ਸੋ ਅਮਨ, ਮੇਰਾ ਸੁਜੈਸ਼ਨ ਹੈ ਯੂਕੇ ਨੂੰ ਇੱਕ ਵਾਰੀ ਜ਼ਰੂਰ ਐਕਸਪਲੋਰ ਕਰੋ, ਜਨਵਰੀ ਇਨਟੇਕ 'ਚ ਵੀਜ਼ਾ ਆਏਗਾ। ਸੁਖਮਨਪ੍ਰੀਤ, 29 ਸਤੰਬਰ ਫਾਈਲ ਲੌਜ, 8 ਬੈਂਡ, ਓਵਰਆਲ 90%, 12 ਤੋਂ 14 ਲੱਖ ਦੀ ITR, 6 lakh. Uncle, how is it possible? ਸਮਝਿਆ ਨਹੀਂ ਮੈਂ ਤੁਹਾਡਾ ਸਵਾਲ ਸੁਖਮਨ। ਫਾਈਲ ਲੌਜ ਤੁਸੀਂ 29 ਤਰੀਕ ਦੀ ਕੀਤੀ ਹੋਈ ਆ ਤੋ ਅੱਛਾ, ਪ੍ਰੋਫਾਈਲ ਅੱਛੀ ਆ, ਬਿਲਕੁਲ ਅੱਛੀ, ਬਹੁਤ ਅੱਛੀ ਪ੍ਰੋਫਾਈਲ ਆ। ਤੁਸੀਂ ਇਹ ਨਹੀਂ ਦੱਸਿਆ 90% ਕਿਹੜੀ Stream 'ਚ ਨੇ, ਬਟ ਜਿਹੜੀ ਵੀ Stream 'ਚ ਨੇ ਬਹੁਤ ਅੱਛੀ ਪ੍ਰੋਫਾਈਲ ਆ। ਜੇ ਤੁਸੀਂ ਇੱਕ ਚੰਗੀ University 'ਚ ਅਪਲਾਈ ਕੀਤਾ ਹੋਇਆ ਤਾਂ ਡੈਫੀਨਿਟਲੀ I am hoping ਕਿ ਤੁਹਾਡੇ ਕੰਸਲਟੈਂਟ ਨੇ ਤੁਹਾਡੇ ਕੇਸ ਨੂੰ ਸਹੀ ਤਰੀਕੇ ਦੇ ਨਾਲ ਲੌਜ ਕੀਤਾ ਹੋਵੇ ਐਂਡ ਤੁਸੀਂ ਡੈਫੀਨਿਟਲੀ ਵੀਜ਼ਾ ਐਕਵਾਇਰ ਕਰੋਗੇ। ਸਰ, ITR 10.5 lakh ਦੀ ਚੱਲ ਜਾਊਗੀ, ਹੋਰ ਕੋਈ ਰਿਸੋਰਸ ਨਹੀਂ ਹੈਗੇ, ਸੈਲਰੀ ਪਲੱਸ ਪੈਨਸ਼ਨ। ਸਿੱਧੂ ਮੂਸੇਵਾਲਾ, ਤੁਸੀਂ ਪਹਿਲਾਂ ਵੀ ਸਾਡਾ ਸੈਸ਼ਨ ਸ਼ਾਇਦ ਜੁਆਇਨ ਕੀਤਾ ਹੋਇਆ ਆ। ਚੱਲ ਸਕਦੀ ਆ, ਬਿਲਕੁਲ ਚੱਲ ਸਕਦੀ ਆ, ਬਟ ਆਪਾਂ ਨੂੰ ਥੋੜਾ ਤੁਹਾਡੇ ਡਾਕੂਮੈਂਟਸ ਐਕਸਪਲੋਰ ਕਰਨੇ ਪੈਣਗੇ ਸਹੀ ਤਰੀਕੇ ਦੇ ਨਾਲ ਕਿ ਤੁਹਾਡੇ ਕੋਲ ਕੀ ਅਰੇਂਜਮੈਂਟਸ ਨੇ ਐਂਡ ਕਿਵੇਂ ਤੁਸੀਂ ਆਪਣਾ ਕੇਸ ਜਿਹੜਾ ਹੈ ਸੈੱਟ ਕੀਤਾ ਹੋਇਆ। ਸਰ, ਕੋਈ ਹੋਰ ਸਵਾਲ ਤਾਂ ਨਹੀਂ ਹੈ?
ਜੀ, I think ਸਾਰੇ ਸਵਾਲ ਆਲਰੇਡੀ ਆਨਸਰ ਹੋ ਚੁੱਕੇ ਆ। ਸੋ ਸਟੂਡੈਂਟਸ, 5 ਟੂ 7 ਮਿੰਟ ਹੋਰ ਨੇ, ਕਾਲ ਕਰ ਸਕਦੇ ਹੋ ਜਾਂ ਫਿਰ ਕਮੈਂਟ ਸੈਕਸ਼ਨ 'ਚ ਵੀ ਪੁੱਛ ਸਕਦੇ ਹੋ ਜੇ ਕੋਈ ਸਵਾਲ ਹੈ ਤੁਹਾਡਾ। Australia ਦੇ I think main update ਸਾਰੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੇ ਨੇ। ਸੋ ਅਮਨਦੀਪ ਜੀ, ਥੋੜਾ ਜਿਹਾ Time ਹੈ ਬਾਕੀ, ਕੁਝ ਅਲਟਰਨੇਟ ਕੰਟਰੀਜ਼ ਜਿਵੇਂ ਕਿ ਜਰਮਨੀ ਜਾਣ ਦਾ ਕੀ ਬੈਨੀਫਿਟ ਹੋ ਸਕਦਾ ਹੈ, ਕੀ ਬੇਸਿਕ ਰਿਕੁਆਇਰਮੈਂਟਸ ਨੇ?
ਸਰ, ਮੈਂ ਇਸ ਪਲੇਟਫਾਰਮ ਤੇ ਇਸ ਮਾਧਿਅਮ ਦੇ ਰਾਹੀਂ ਇੱਕ ਬਹੁਤ ਹੀ ਇੰਪੋਰਟੈਂਟ ਅਨਾਉਂਸਮੈਂਟ ਕਰ ਰਿਹਾ ਹਾਂ। ਕੋਈ ਵੀ ਬੱਚਾ ਜਿਹਨੇ 12ਵੀਂ ਨਾਨ ਮੈਡੀਕਲ ਜਾਂ ਕਾਮਰਸ ਕੀਤੀ ਹੋਈ ਹੈ ਜਾਂ ਆਰਟਸ ਵੀ ਕੀਤੀ ਹੋਈ ਹੈ, ਜਰਮਨੀ ਦੇ ਵਿੱਚ ਸਰਕਾਰੀ University 'ਚ ਪੜ੍ਹਨ ਦਾ ਖਾਬ ਦੇਖ ਰਿਹਾ ਹੈ, ਘੱਟੋ ਘੱਟ 50% ਨੰਬਰ ਨੇ ਉਹਦੇ, 50% ਨੰਬਰ ਨੇ ਉਹਦੇ ਮਿਨੀਮਮ, ਐਂਡ ਆਇਲਸ the score 6.5 ਹੈ, ਉਸ ਬੱਚੇ ਨੂੰ ਮੈਂ ਨਵੰਬਰ 2026 ਦੇ ਵਿੱਚ ਇੱਕ ਸਰਕਾਰੀ University ਦਾ ਆਪਸ਼ਨ ਦੇ ਸਕਦਾ ਹੈ। ਇਹਦੀ ਡੈਡਲਾਈਨ ਜਿਹੜੀ ਆ 1 ਦਸੰਬਰ ਆ, ਠੀਕ ਹੈ ਜੀ। ਲਿਮਿਟਿਡ ਸੀਟਾਂ ਨੇ, 4 ਸਾਲ ਦਾ ਪ੍ਰੋਗਰਾਮ ਹੋਏਗਾ। ਕਈ ਵਾਰੀ ਕੀ ਹੁੰਦਾ, ਅਸੀਂ ਇੱਕ ਪਲੇਟਫਾਰਮ ਦੇ ਉੱਤੇ ਆ ਕੇ ਨਾ ਐਡਾਂ ਲਾ ਦਈਦੀਆਂ, ਐਡਾਂ ਲਾਉਣ ਤੋਂ ਬਾਅਦ ਅਸੀਂ ਕਹਿ ਦਈਦਾ ਉਹ ਇਸ ਪ੍ਰੋਗਰਾਮ ਦੀ ਇੰਨੀ ਫੀਸ ਹੈ, ਇਹਦੀ ਇੰਨੀ ਫੀਸ ਹੈ। ਮੈਂ ਬੜੀ ਕਲੀਅਰਲੀ ਸਮਝਾ ਰਿਹਾ ਹਾਂ। ਜਦੋਂ ਅਸੀਂ ਜਰਮਨ ਦੀ ਕਿਸੇ University 'ਚ ਪੜ੍ਹੀਦਾ ਹੈ ਸਰਕਾਰੀ, ਤੇ ਉੱਥੇ ਇੱਕ ਸਟੂਡੈਂਟ ਕੁਲੀਗ ਪ੍ਰੋਗਰਾਮ ਚੱਲਦਾ ਹੈ ਬਹੁਤ ਸਾਰੀਆਂ Universities ਦੇ ਵਿੱਚ। ਉਹਦੀ ਫੀਸ ਹੁੰਦੀ ਹੈ 10,000 ਯੂਰੋ, ਸਟੂਡੈਂਟ ਕੁਲੀਗ ਫਾਊਂਡੇਸ਼ਨ ਦੀ ਫੀਸ ਹੋਏਗੀ, ਐਂਡ ਬਾਕੀ ਦੇ 3 ਸਾਲ ਸਰਕਾਰੀ University 'ਚ ਫ੍ਰੀ ਆਫ ਕਾਸਟ। ਇੱਥੋਂ ਜਦੋਂ ਬੱਚਾ ਅਪਲਾਈ ਕਰੇਗਾ, ਸਟੂਡੈਂਟ ਕੁਲੀਗ ਪ੍ਰੋਗਰਾਮ ਦੇ ਨਾਲ ਨਾਲ ਉਹਨੂੰ ਸਰਕਾਰੀ University ਦਾ ਕੰਡੀਸ਼ਨਲ Offer ਵੀ ਮਿਲੇਗਾ ਅਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬੱਚਿਆਂ ਨੂੰ ਭੇਜਿਆ ਵੀ ਹੋਇਆ। So free of cost education ਵਾਲੀ ਓਪਰਚੁਨਿਟੀ ਅਸੀਂ Offer ਕਰ ਰਹੇ ਹਾਂ ਬੱਚੇ ਨੂੰ। ਜੇ ਕੋਈ ਵੀ ਬੱਚਾ ਲਾਹੇਵੰਦ ਫਾਇਦਾ ਚੁੱਕਣਾ ਚਾਹੁੰਦਾ ਹੈ ਤੇ ਦਸੰਬਰ ਤੋਂ ਪਹਿਲਾਂ ਪਹਿਲਾਂ ਅਪਲਾਈ ਕਰਨਾ। November is a deadline ਤੇ ਸੀਟਾਂ ਬਹੁਤ ਲਿਮਿਟਿਡ ਹੁੰਦੀਆਂ ਨੇ, ਜ਼ਿਆਦਾ ਬੱਚਿਆਂ ਨੂੰ ਇਹ ਸੀਟ ਨਹੀਂ ਮਿਲਦੀ। ਅਸੀਂ ਹਰ ਸਾਲ ਇਸ ਪ੍ਰੋਗਰਾਮ ਦੇ ਵਿੱਚ ਬੱਚੇ ਭੇਜੀਦੇ ਆ। ਟੈਕਨੀਕਲ ਪ੍ਰੋਗਰਾਮ ਵੀ ਅਵੇਲੇਬਲ ਨੇ ਇੰਜੀਨੀਅਰਿੰਗ ਦੇ ਅਤੇ ਨਾਲ ਦੀ ਨਾਲ ਮੈਨੇਜਮੈਂਟ ਦੇ ਪ੍ਰੋਗਰਾਮ ਵੀ ਅਵੇਲੇਬਲ ਨੇ। ਸੋ ਮੋਸਟ welcome ਉਹਨਾਂ ਵਿਦਿਆਰਥੀਆਂ ਲਈ ਜੋ ਇਹਦਾ ਫਾਇਦਾ ਚੁੱਕਣਾ ਚਾਹੁੰਦੇ ਨੇ ਜਰਮਨੀ ਦੇ ਵਿੱਚ। ਅਤੇ ਨਾਲ ਦੀ ਨਾਲ ਸਰ ਦੇਖੋ, 22 ਘੰਟੇ ਉੱਥੇ work permit, part time job available ਹੈ, 18 ਮਹੀਨੇ ਦਾ Job ਸਰਚ ਵੀਜ਼ਾ ਅਵੇਲੇਬਲ ਹੈ, ਯਾਨੀ ਕਿ 18 ਮਹੀਨੇ ਉੱਥੇ ਦੀ ਸਰਕਾਰ ਨੌਕਰੀ ਲੱਭਣ ਨੂੰ ਦਿੰਦੀ ਹੈ। Work Permit ਨਹੀਂ ਹੈ, 18 ਮਹੀਨੇ ਉੱਥੇ ਦੀ ਸਰਕਾਰ ਨੌਕਰੀ ਲੱਭਣ ਨੂੰ ਦਿੰਦੀ ਹੈ। ਅਤੇ ਨਾਲ ਦੀ ਨਾਲ ਜਰਮਨੀ ਦੇ ਵਿੱਚ ਜੇ ਮੈਂ ਪੜ੍ਹਨਾ ਚਾਹੁੰਦਾ ਹਾਂ ਤੇ ਜਰਮਨੀ ਦੇ ਵਿੱਚ ਮੈਂ ਐਵਰੇਜ 1 ਸਾਲ ਦੀ ਮਾਸਟਰਸ ਵੀ ਕਰ ਸਕਦਾ ਹਾਂ ਅਤੇ ਜੇ ਮੇਰਾ ਐਕਸਪੀਰੀਅੰਸ ਚੰਗਾ ਹੈ ਤੇ ਮੇਰੀ ਪ੍ਰੋਫਾਈਲ ਜਿਹੜੀ ਐਕਸਪੀਰੀਅੰਸ ਹੈ, ਮੈਨੂੰ ਕੰਮ ਕਰਦੇ ਹੋਏ 2 ਸਾਲ ਜਾਂ 2 ਤੋਂ 3 ਸਾਲ ਹੋ ਚੁੱਕੇ ਨੇ, ਤਾਂ ਮੈਂ 1 ਸਾਲ ਦੀ ਮਾਸਟਰਸ ਕਰ ਸਕਦਾ ਹਾਂ। ਜੇ ਮੈਂ 4 ਸਾਲ ਦੀ ਡਿਗਰੀ ਕੀਤੀ ਹੋਈ ਹੈ, ਉਸ ਕੇਸ 'ਚ ਵੀ ਮੇਰੇ ਕੋਲ 1 ਸਾਲ ਦੀ ਮਾਸਟਰਸ ਦਾ ਆਪਸ਼ਨ ਹੈ। ਉਸ ਤੋਂ ਇਲਾਵਾ ਐਵਰੇਜ ਮੇਰੀ 3 ਸਾਲ ਦੀ ਮਾਸਟਰਸ ਹੁੰਦੀ ਹੈ ਜੇ ਮੈਂ ਇੱਥੋਂ ਡਾਇਰੈਕਟਲੀ ਅਪਲਾਈ ਕਰਦਾ ਹਾਂ। ਇੱਕ ਚੰਗਾ ਵਿਦਿਆਰਥੀ ਜਿਹੜਾ ਸਟੇਟ ਅਕ੍ਰੈਡਿਟਡ University, ਸਰਕਾਰ ਤੋਂ ਮਨਜ਼ੂਰਸ਼ੁਦਾ University 'ਚ ਪੜ੍ਹਨਾ ਚਾਹੁੰਦਾ ਹੈ, ਉਹਦੇ ਓਵਰਆਲ ਜੇ 10ਵੀਂ ਦੇ 65% ਮਾਰਕਸ ਨੇ ਅਤੇ 12ਵੀਂ ਦੇ ਵਿੱਚ 40% ਨੰਬਰ ਵੀ ਨੇ, ਤਾਂ ਵੀ ਅਸੀਂ ਉਹਦਾ ਅਪਲਾਈ ਕਰ ਸਕਦੇ ਹਾਂ। ਉਹਨੂੰ ਡੂਅਲ ਡਿਗਰੀ ਮਿਲੇਗੀ, ਜਰਮਨ ਦੀ ਡਿਗਰੀ ਵੀ ਮਿਲੇਗੀ, ਨਾਲ ਯੂਕੇ ਦੀ ਡਿਗਰੀ ਵੀ ਮਿਲੇਗੀ। ਸੋ ਬਹੁਤ ਚੰਗੀਆਂ ਚੰਗੀਆਂ ਓਪਰਚੁਨਿਟੀਜ਼ ਜਰਮਨੀ 'ਚ ਅਵੇਲੇਬਲ ਨੇ ਅਤੇ post study work opportunities impeccable ਨੇ। ਚੰਗਾ ਕੰਮ, ਚੰਗਾ ਰਹਿਣਾ, ਚੰਗੀ ਰਿਹਾਇਸ਼, ਸਭ ਕੁਝ ਪੋਸੀਬਲ ਹੈ ਕਾਸਟ ਇਫੈਕਟਿਵ ਮੈਥਡ ਵਿੱਚ। ਬਹੁਤ ਵੱਡੀ ਕੰਟਰੀ ਨੇ, 16 ਸਟੇਟਾਂ ਹੈ ਜਰਮਨੀ 'ਚ, ਠੀਕ ਹੈ ਜੀ, 16 ਸਟੇਟਾਂ ਹੈ ਜਰਮਨੀ ਦੇ ਵਿੱਚ। ਅਸੀਂ ਸਿਰਫ ਬਰਲਿਨ ਦੇਖੋ ਬਹੁਤ ਇੰਪੋਰਟੈਂਟ ਡੈਸਟੀਨੇਸ਼ਨ ਹੈ, ਬਟ ਬਰਲਿਨ ਤੋਂ ਇਲਾਵਾ ਹੈਮਬਰਗ ਆ, ਠੀਕ ਹੈ ਜੀ, ਫਰੈਂਕਫਰਟ ਆ, ਮਿਊਨਿਕ ਆ, ਆਕਨ ਆ, ਕਲੋਨ ਆ, ਡਾਰਟਮੰਡ ਆ, ਬਹੁਤ ਸਾਰੀਆਂ ਲੋਕੇਸ਼ਨਸ ਨੇ ਜਿਹਦੇ ਵਿੱਚ ਤੁਸੀਂ ਆਪਣਾ ਫਿਊਚਰ ਐਕਸਪਲੋਰ ਕਰ ਸਕਦੇ ਹੋ, ਉੱਥੇ ਦੀ ਖੂਬਸੂਰਤੀ ਨੂੰ ਵੀ ਇੰਜੋਏ ਕਰ ਸਕਦੇ ਹੋ ਅਤੇ ਇੱਕ ਚੰਗਾ ਭਵਿੱਖ ਵੀ ਬਣਾ ਸਕਦੇ ਹੋ। ਸੋ ਜਰਮਨੀ ਦੇ ਵਿੱਚ ਡੈਫੀਨੇਟਲੀ ਸਟੂਡੈਂਟਸ ਅਪਲਾਈ ਕਰਨ, ਮੈਨੂੰ ਡਾਇਰੈਕਟਲੀ ਮਿਲ ਸਕਦੇ ਹੋ ਜਦੋਂ ਵੀ ਤੁਸੀਂ ਮਿਲਣਾ ਚਾਹੋ ਜਾਂ ਮੇਰੀ ਟੀਮ ਨਾਲ ਵੀ ਰਾਬਤਾ ਕਰਕੇ ਤੁਸੀਂ ਅੰਡਰਸਟੈਂਡਿੰਗ ਲੈ ਸਕਦੇ ਹੋ ਜਰਮਨੀ ਦੇ ਵਾਸਤੇ।
ਸੋ ਅੱਜ ਦਾ ਸੈਸ਼ਨ, ਕੁਝ ਮਿੰਟ ਪਏ ਨੇ, ਸਟੂਡੈਂਟਸ ਨੂੰ ਕਾਲ ਕਰ ਸਕਦੇ ਹੋ। ਅਮਨਦੀਪ ਜੀ, ਮੇਰਾ ਲਾਸਟ ਕੁਐਸਚਨ ਹੈ, ਲੈਂਡਮਾਰਕ ਤੋਂ ਅਪਲਾਈ ਕਰਦੇ ਨੇ ਸਟੂਡੈਂਟ Australia ਵਾਸਤੇ, ਜਰਮਨੀ ਵਾਸਤੇ, ਕੀ ਐਕਸਪੈਕਟ ਕਰ ਸਕਦੇ?
ਚੰਗੀ ਅਤੇ ਸੱਚੀ ਸਲਾਹ, ਐਥੀਕਲ ਤੇ transparent process and free of cost process.
ਅਸੀਂ ਕੋਈ ਪੈਸਾ ਨਹੀਂ ਲੈਣਾ ਤੁਹਾਡੇ ਤੋਂ, ਠੀਕ ਹੈ ਜੀ। ਸਾਨੂੰ ਮੇਨ ਇਹ ਆ ਕਿ ਤੁਹਾਨੂੰ ਅਸੀਂ ਜਦੋਂ ਵਿਦੇਸ਼ ਭੇਜਣਾ ਹੈਗਾ, ਤੁਹਾਨੂੰ ਵਿਦੇਸ਼ ਭੇਜ ਕੇ ਅਸੀਂ ਜੋ ਆਪਣਾ ਕੰਮ ਕਰਨਾ, ਅਸੀਂ ਉੱਥੋਂ ਆਪਣੇ ਆਪ ਹੀ ਆਪਣਾ ਬ੍ਰੈਡ ਐਂਡ ਬਟਰ ਸਰਵਾਈਵ ਕਰ ਲੈਣਾ। ਤੁਹਾਨੂੰ ਅਸੀਂ ਚੰਗੀ ਤੇ ਸਾਫ਼ ਸੁਥਰੀ ਸਲਾਹ ਐਥੀਕਲ ਪ੍ਰੋਸੈਸ ਦੇ ਨਾਲ ਅਸੀਂ ਭੇਜਾਂਗੇ। ਉਸ ਤੋਂ ਇਲਾਵਾ ਜੇ ਮੈਂ ਐਡਵਾਂਟੇਜਸ ਦੀ ਗੱਲ ਕਰਾਂ, ਹਰ ਸਟੂਡੈਂਟ ਨੂੰ $500, 500 ਯੂਰੋ, 500 ਪਾਉਂਡ ਤੱਕ ਦੀ ਸਕਾਲਰਸ਼ਿਪ ਲੈਂਡਮਾਰਕ ਆਪਣੇ ਵੱਲੋਂ Offer ਕਰ ਰਿਹਾ ਹੈ। ਲਿਮਿਟਿਡ Time ਰਹਿ ਗਿਆ ਹੈ। ਇੱਕ ਵਨ ਵੇ ਫਲਾਈਟ, ਯਾਨੀ ਕਿ ਇੱਥੋਂ ਦੀ ਫਲਾਈਟ ਲੈਂਡਮਾਰਕ ਆਪਣੇ ਵੱਲੋਂ ਦੇਵੇਗਾ ਬੱਚੇ ਨੂੰ, ਖਰਚਾ ਕਰਕੇ ਉੱਥੇ ਉਹਦੀ ਫਲਾਈਟ ਕਰਵਾ ਕੇ ਦੇਵੇਗਾ। ਸੋ ਇਹੋ ਜਿਹੇ ਬਹੁਤ ਸਾਰੇ ਆਪਸ਼ਨਸ ਅਸੀਂ ਬੱਚੇ ਨੂੰ ਦੇ ਰਹੇ ਹਾਂ ਕਿ ਚੰਗਾ ਵਿਦਿਆਰਥੀ ਜਿਹੜਾ ਵਿਦੇਸ਼ ਪੜ੍ਹਨਾ ਚਾਹੁੰਦਾ ਹੈ, ਫਾਈਨੈਂਸ਼ੀਅਲੀ ਵੀਕ ਹੈ, ਸਾਡੇ ਇੰਟਰਵਿਊ ਪ੍ਰੋਸੈਸ ਤੋਂ ਨਿਕਲ ਕੇ ਜਾਂਦਾ ਹੈ, ਸਕਸੈਸਫੁਲੀ ਕਲੀਅਰ ਕਰਦਾ ਹੈ, ਤਾਂ ਅਸੀਂ ਇੱਕ ਸਾਲ ਦੀ ਉਹਦੀ ਸਕਾਲਰਸ਼ਿਪ ਵੀ ਲਵਾ ਕੇ ਦਿੰਦੇ ਹਾਂ ਅਪ ਟੂ 10 ਲੱਖ। ਸੋ ਇਹੋ ਜਿਹੇ ਲਾਹੇਵੰਦ ਫਾਇਦੇ ਤਾਂ ਬਹੁਤ ਸਾਰੇ ਲੈਂਡਮਾਰਕ ਦੇ ਰਿਹਾ ਹੈ, ਬਟ ਮੇਜਰਲੀ ਮੈਂ ਇਹੀ ਕਹੂੰਗਾ ਕਿ ਐਥੀਕਲ ਸਲਾਹ, ਐਥੀਕਲ ਪ੍ਰੋਸੈਸ। ਇੱਕ ਸਵਾਲ ਸਰ ਸਕਰੀਨ ਦੇ ਉੱਤੇ ਆਇਆ ਨਰਿੰਦਰ ਦਾ, ਸਰ ਲੈਂਗੁਏਜ ਜਰਮਨ ਜਾਂ ਇੰਗਲਿਸ਼? ਦੇਖੋ, ਜਰਮਨ ਸਿੱਖੋਗੇ ਤਾਂ ਚੰਗੀ ਗੱਲ ਹੈ, ਬਟ ਤੁਸੀਂ ਇੰਗਲਿਸ਼ ਸਿੱਖ ਕੇ ਵੀ ਉੱਥੇ ਜਾ ਸਕਦੇ ਹੋ। ਸਾਡੇ ਇੰਸਟੀਟਿਊਸ਼ਨਲ ਪਾਰਟਨਰਸ ਅਜਿਹੇ ਨੇ, ਤੁਹਾਨੂੰ ਕੈਂਪਸ ਦੇ ਵਿੱਚ ਜਰਮਨ ਲੈਂਗੁਏਜ ਸਿਖਾ ਦਿੰਦੇ ਨੇ। ਠੀਕ ਹੈ ਜੀ।
ਸੋ ਸਟੂਡੈਂਟਸ, ਅੱਜ ਦੇ ਸੈਸ਼ਨ 'ਚ ਇੰਨਾ ਹੀ। I hope ਸਾਰੇ ਸਟੂਡੈਂਟਸ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਕੱਲ੍ਹ ਦੁਬਾਰਾ ਮਿਲਾਂਗੇ ਇਸੇ Time ਤੇ। ਬਹੁਤ ਬਹੁਤ ਧੰਨਵਾਦ। Thank you, thank you Amandeep ji.
Thank you sir, thank you, thank you sir.
Thank you.